ਹਲਕੇ ਤੋਂ ਤੇ ਅੱਜ ਕੀ ਵਿਸ਼ਾ ਲੈ ਕੇ ਤੁਸੀਂ ਆਏ ਹੋ ਪ੍ਰੈਸ ਕਲੱਬ ਦੇ ਵਿੱਚ?
ਸਰ, ਮੇਰਾ ਨਾਮ ਡਾਕਟਰ ਗੁਰਚਰਨ ਆ। ਮੈਂ ਪਿੰਡ ਕਰੀਮਨਗਰ ਚਿਚਰਵਾਲ ਤੋਂ, ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ ਹਾਂ। ਪਹਿਲਾਂ ਵੀ ਇੱਥੇ ਮੈਂ ਪ੍ਰੈਸ ਕਾਨਫਰੰਸ ਕਰੀ ਸੀ ਜਦੋਂ ਇਲੈਕਸ਼ਨਾਂ ਦਾ ਟਾਈਮ ਸੀ 2024। ਔਰ ਅੱਜ ਜਿਹੜਾ ਮੇਰਾ ਮੁੱਦਾ ਹੈਗਾ, ਆਪ ਜੀ ਦੇ ਮਾਧਿਅਮ ਰਾਹੀਂ ਆਪ ਜੀ ਦੇ ਸਰ, ਸਰਪੰਚੀ ਦੀ ਇਲੈਕਸ਼ਨ ਸੀ ਜਿਹੜੇ 15 ਅਕਤੂਬਰ 2024 ਨੂੰ।
ਗੱਲ ਕੀਤੀ, ਕਿਹੜੀਆਂ ਇਲੈਕਸ਼ਨ ਸਨ?
ਇਸ ਦਿਨ ਜੋ ਵਾਰਦਾਤ ਹੋਈ, ਜੋ ਕੁਝ ਹੋਇਆ, ਉਸ ਨੂੰ ਲੈ ਕੇ ਜਾਂ ਉਹਦੇ ਵਿੱਚ ਜੋ ਧਾਂਦਲੀ ਹੋਈ, ਉਹ ਧਾਂਦਲੀ ਨੂੰ ਲੈ ਕੇ ਅੱਜ ਮੈਂ ਆਪ ਜੀ ਨੂੰ ਵਿਦ ਐਵੀਡੈਂਸ, ਵਿਦ ਪ੍ਰੂਫ ਦੱਸਾਂਗਾ ਕਿ ਕੌਣ ਕਿਸ ਤਰ੍ਹਾਂ ਔਰ ਕਿਵੇਂ ਕੀ ਕਰਵਾ ਰਿਹਾ ਆ। ਵਿਦ ਰਿਕਾਰਡਿੰਗਾਂ, ਵਿਦ ਹਾਈ ਕੋਰਟ ਦੇ ਆਰਡਰਾਂ ਦੇ ਨਾਲ ਮੈਂ ਆਪ ਜੀ ਨੂੰ ਸਾਰੇ ਸਬੂਤ ਪੇਸ਼ ਕਰਦਾ ਹਾਂ। ਔਰ ਉਸ ਦਿਨ ਜੋ ਵਾਰਦਾਤ ਹੋਈ ਔਰ ਜਿਨ੍ਹਾਂ ਨੇ ਕੀਤੀ, ਇਹਨਾਂ ਬੰਦਿਆਂ ਦੀਆਂ ਫੋਟੋਗ੍ਰਾਫਰੀਆਂ ਸਾਰੀਆਂ ਸਾਡੇ ਕੋਲ ਨੇ, ਪੁਲਿਸ ਪਾਰਟੀ ਦੇ ਨਾਲ ਨੇ। ਇਹਨਾਂ ਦੀ ਵੀਡੀਓਗ੍ਰਾਫੀ ਮੈਂ ਆਪ ਜੀ ਨੂੰ ਦੱਸਦਾ, ਇਹ ਮੋਟਾ-ਮੋਟਾ ਜਿਹਾ ਮੈਂ ਤੁਹਾਨੂੰ ਦੱਸਦਾ। ਆਪਾਂ ਸਟਾਰਟ ਕਰਦੇ ਹਾਂ ਜੀ ਐਸਐਚਓ ਤੋਂ, ਜਿਹੜਾ ਕਿ ਬੜਾ ਮਸ਼ਹੂਰ ਆ, ਬੜੇ ਸੁਰੱਖਿਆ ਦੇ ਵਿੱਚ ਰਹਿੰਦਾ ਆ। ਇਹ ਦੇਖ ਲਓ ਜੀ, ਪਹਿਲਾਂ ਤੇ ਉਸ ਬੰਦੇ ਦੇ ਉੱਪਰ 3 ਲੱਖ ਦੇ ਦੋਸ਼ ਲੱਗੇ ਨੇ, ਵਿਜੀਲੈਂਸ ਵੱਲੋਂ ਉਹ ਤੇ ਮੁਕੱਦਮਾ ਆ, ਐਫਆਈਆਰ ਬੋਲਦੀ ਪਈ ਆ, ਮੈਂ ਨਹੀਂ ਬੋਲ ਰਿਹਾ। ਠਰੂਏ, ਸਾਡੇ ਪਿੰਡ ਦੇ ਨਾਲ ਠਰੂਆ ਆ, 21 ਬੰਦਿਆਂ ਦੀਆਂ ਮੌਤਾਂ ਹੋਈਆਂ, ਉਸ ਵਿੱਚ ਇਸ ਬੰਦੇ ਨੂੰ ਸਸਪੈਂਡ ਕੀਤਾ ਹੋਇਆ ਆ। ਇਸ ਤੋਂ ਬਾਅਦ ਘੱਗੇ ਥਾਣੇ ਦੇ ਵਿੱਚ ਤਿੰਨ ਬੰਦਿਆਂ ਨੂੰ ਇਸ ਬੰਦੇ ਨੇ ਥਰਡ ਡਿਗਰੀ ਇਸਤੇਮਾਲ ਕਰਕੇ ਉਹਨਾਂ ਨੂੰ ਟੌਰਚਰ ਕੀਤਾ। ਹਾਈ ਕੋਰਟ ਵੱਲੋਂ ਐਫਆਈਆਰ ਕੱਟੀ ਹੋਈ ਆ, ਉਸ ਬੰਦੇ ਉਸ ਕੇਸ 'ਚ ਵੀ ਸਸਪੈਂਡਡ ਆ। ਇੰਨਾ ਕਰਪਟ ਐਸਐਚਓ ਸਾਡੇ ਉੱਪਰ ਆ ਕੇ ਐਲੀਗੇਸ਼ਨ ਲਾ ਰਿਹਾ ਹੈ, ਸਾਡੇ ਪਿੰਡ ਦੇ ਉੱਪਰ 185 ਬੰਦਿਆਂ ਤੇ ਮੁਕੱਦਮਾ ਦਰਜ ਕਰਤਾ। ਔਰ ਕਿਵੇਂ ਕੀਤਾ, ਐਫਆਈਆਰ ਦੇ ਵਿੱਚ ਕੀ ਲਿਖਿਆ ਤੋਂ ਪਹਿਲਾਂ ਅਸੀਂ ਮਾਨਯੋਗ ਹਾਈ ਕੋਰਟ ਪਹੁੰਚੇ ਔਰ ਮਾਨਯੋਗ ਹਾਈ ਕੋਰਟ ਦੇ ਵਿੱਚ ਜਾ ਕੇ ਅਸੀਂ ਕਿਹਾ ਕਿ ਜੀ ਸਾਨੂੰ ਵੀਡੀਓਗ੍ਰਾਫਰੀ ਔਰ ਸਾਨੂੰ ਬਾਹਰ ਦੀ ਗਰਦ ਜਾਂ ਬਾਹਰ ਦੀ ਝੁੰਡ ਚਾਹੀਦੀ ਆ ਸਾਡੀ ਪ੍ਰੋਟੈਕਸ਼ਨ ਵਾਸਤੇ, ਕਿਉਂਕਿ ਐਮਐਲਏ ਇਸ ਦੇ ਵਿੱਚ ਇਨਵੋਲਵ ਆ। ਹਾਈ ਕੋਰਟ ਦਾ ਆਰਡਰ ਆ ਵੀਡੀਓਗ੍ਰਾਫਰੀ ਦਾ ਔਰ ਬਾਹਰ ਦੀ ਝੁੰਡ ਦਾ, ਇਹ ਵੀ ਹਾਈ ਕੋਰਟ ਦਾ ਆਰਡਰ ਆ। ਉਸ ਤੋਂ ਬਾਅਦ ਮੈਂ ਚੋਣ ਕਮਿਸ਼ਨਰ ਤੋਂ ਮੰਗ ਮੰਗੀ ਕੈਮਰਿਆਂ ਦੀ, ਵੀਡੀਓਗ੍ਰਾਫਰੀ ਦੀ। ਏਡੀਸੀ ਨੇ ਮਾਰਕ ਕਰਕੇ ਐਸਐਸਪੀ ਨੂੰ ਮਾਰਕ ਕਰਤਾ, ਉਹ ਵੀ ਮੇਰੇ ਕੋਲ ਐਵੀਡੈਂਸ ਨੇ ਸਾਰੇ, ਉਹ ਵੀ ਮੈਂ ਆਪ ਜੀ ਨੂੰ ਪੇਸ਼ ਕਰਦਾ। ਇਸ ਤੋਂ ਬਾਅਦ ਆ ਜਾਓ ਸਰ, 214 ਨੰਬਰ ਮੁਕੱਦਮਾ, ਨੋਮੀਨੇਸ਼ਨ ਭਰਨ ਦੇ ਟਾਈਮ ਪਾਤੜਾਂ ਬੀਡੀਓ ਦਫ਼ਤਰ ਦੇ ਵਿੱਚ ਇੱਕ ਅਨਪੜ੍ਹ ਬੰਦਾ ਤੇ ਕਿਸੇ ਤੇ ਕੋਈ ਦਰਖਾਸਤ ਲਿਖਾਏ, ਚਲੋ ਮੰਨ ਸਕਦੇ ਹਾਂ, ਪੜ੍ਹਿਆ ਲਿਖਿਆ ਬੰਦਾ ਉੱਪਰੋਂ ਬੀਡੀਓ ਹੋਵੇ, ਪੰਚਾਇਤੀ ਅਫਸਰ ਹੋਵੇ, ਨਾਮ ਬਘੇਲ ਸਿੰਘ, ਟਾਈਮ 10 ਤੋਂ 12 ਬੰਦੇ ਤੇ ਸਾਡਾ ਮੁਕੱਦਮਾ ਦਰਜ ਕਰਿਆ, ਜਿਹਦੇ ਵਿੱਚ ਐਮਐਲਏ ਦਾ ਭਰਾ ਇਨਵੋਲਵ ਆ ਬਾਈ ਨੇਮ ਐਫਆਈਆਰ ਦੇ ਵਿੱਚ, ਮਲਕੀਤ ਰਾਮ ਆ। ਇਹ ਬੰਦਾ ਕੀ ਕਹਿ ਰਿਹਾ ਆ ਕਿ ਇਸ ਦਿਨ ਗੁਰਚਰਨ ਰਾਮ ਆ ਕੇ ਮੇਰੇ ਗਲ ਪਿਆ ਔਰ ਸਾਡਾ ਰਿਕਾਰਡ ਤੋੜਿਆ, ਜਦ ਕਿ ਉਸ ਦਿਨ ਦੀ ਮੇਰੀ ਲੋਕੇਸ਼ਨ ਔਰ ਮੇਰਾ ਜਿੱਥੇ ਮੈਂ ਹੈਗਾ ਸੀ ਉੱਥੋਂ ਦਾ ਮੇਰਾ ਰਜਿਸਟਰੀ ਹਾਈ ਕੋਰਟ ਦੇ ਵਿੱਚ ਆਰਡਰ, ਸਭ ਕੁਝ ਉਸ ਤੋਂ ਮੇਰੇ ਕੋਲ ਸਬੂਤ ਆ, ਉਹ ਮੈਂ ਪੇਸ਼ ਕਰ ਦਾਂਗਾ, ਕੋਰਟ 'ਚ ਮੈਂ ਕੀਤਾ ਹੋਇਆ ਆ। ਉਸ ਤੋਂ ਬਾਅਦ ਇਲੈਕਸ਼ਨਾਂ ਦੇ ਵਿੱਚ ਕੀ ਹੋ ਰਿਹਾ ਆ, ਜਿਸ ਦਿਨ ਇਲੈਕਸ਼ਨ ਸੀ 15 ਅਕਤੂਬਰ ਨੂੰ, ਪੋਲਿੰਗ ਬਿਲਕੁਲ ਸਹੀ ਤਰੀਕੇ ਨਾਲ ਚੱਲ ਰਹੀ ਆ, ਕੋਈ ਰੌਲਾ ਨਹੀਂ, ਕੋਈ ਰੱਪਾ ਨਹੀਂ।
ਜਦੋਂ ਸ਼ਾਮ ਦੇ 4 ਵੱਜਦੇ ਨੇ, ਐਸਐਚਓ ਆਪਣੀ ਪਾਰਟੀ ਦੇ ਨਾਲ ਆਂਦਾ ਆ, ਜਦ ਕਿ ਪੋਲਿੰਗ 1700 ਦੇ ਪਲੱਸ ਸ਼ਾਇਦ ਸਾਨੂੰ ਵੋਟ ਪੈ ਗਈ ਸੀ, ਸਾਨੂੰ ਪਤਾ ਲੱਗ ਗਿਆ। ਪਰ ਐਮਐਲਏ ਦੇ ਬੰਦਿਆਂ ਨੇ ਉੱਥੇ ਆ ਕੇ, ਸ਼ਰੇਆਮ ਦਿਖਾਵਾਂਗਾ ਤੁਹਾਨੂੰ, ਵੀਡੀਓ ਦਿਖਾਵਾਂਗਾ ਵੀ ਕਿਹਨਾਂ ਕਿਹਨਾਂ ਨੇ ਕੀ ਕੀ ਕੀਤਾ। ਐਸਐਚਓ ਨੇ ਉੱਥੇ ਆ ਕੇ ਸਾਨੂੰ ਪਹਿਲਾਂ ਬਾਹਰ ਕੱਢਿਆ, ਮੇਰਾ ਫੋਨ ਖੋਸਿਆ, ਜਦ ਕਿ ਉਹ ਫੋਨ ਖੋਸਦੇ ਹੋਏ ਸਾਰਾ ਕੁਝ ਉਹਦੇ ਕੋਲ ਰਿਕਾਰਡ ਹੈ ਮੇਰੇ ਕੋਲ, ਉਹ ਵੀ ਮੈਂ ਆਪ ਜੀ ਨੂੰ ਦੱਸਦਾ। ਐਸਐਚਓ ਨੇ ਸਾਡੇ ਉੱਪਰ ਆ ਕੇ ਲਾਠੀਚਾਰਜ ਕੀਤਾ, ਨਜਾਇਜ਼ ਕੀਤਾ। ਉਹਨਾਂ ਦੇ ਵੱਲੋਂ ਦੋ ਬੰਦੇ ਸਾਡੇ ਵਾਲੀ ਪਾਰਟੀ ਦਾ ਸਾਈਡ ਖੜ ਕੇ ਪਥਰਾਅ ਕਰਨਾ ਸ਼ੁਰੂ ਕਰਿਆ। ਉਸ ਦੇ ਵਿੱਚ ਮੈਂ ਆਪ ਜੀ ਨੂੰ ਦੱਸਦਾ ਜੀ, ਇਹ ਸਕੂਲ ਦਾ ਦ੍ਰਿਸ਼ ਆ। ਐਫਆਰ ਦੇ ਵਿੱਚ ਉਹਨਾਂ ਨੇ ਲਿਖਿਆ ਆ, ਐਫਆਰ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਸਕੂਲ ਦੇ ਉੱਪਰ ਗੁਰਚਰਨ ਦੀ ਟੀਮ ਸੀ ਜਿਹੜੀ ਸਾਰੀ।
ਜੀ, ਇੱਥੇ ਤਾਂ ਮੈਂ ਟੋਕਦਾ, ਇਹ ਡਰੋਨ ਦੀ ਵਰਤੋਂ ਕੀਤੀ ਗਈ ਹੈ।
ਸਰ, ਮੈਨੂੰ ਪਤਾ ਸੀ ਕਿ ਇਹ ਪੁਲਿਸ ਕਿੱਥੋਂ ਤੱਕ ਸੋਚਦੀ ਆ। ਪੁਲਿਸ ਨੇ ਸਾਡੇ ਕੈਮਰੇ ਪੱਟੇ ਸੀ, ਸਾਨੂੰ ਪਤਾ ਸੀ। ਔਰ ਮੈਂ ਉਹਨਾਂ ਤੋਂ ਚੋਰੀ, ਮੈਂ ਉੱਪਰ ਡਰੋਨ ਨੂੰ ਛੱਡਤੇ ਸੀ, ਮੈਂ ਬਟਨ ਕੈਮਰੇ ਵੀ ਲਾਏ ਹੋਏ ਸੀ ਜਿਹੜੇ ਮੇਰੇ ਪੋਲਿੰਗ ਏਜੰਟ ਸੀ, ਉਹਨਾਂ ਦੇ ਪੋਲਿੰਗ ਏਜੰਟਾਂ ਦੇ ਬਟਨ ਕੈਮਰੇ ਵੀ ਸੀ। ਮੈਂ ਸਾਰਾ ਕੁਝ ਆਪ ਜੀ ਨੂੰ ਪੇਸ਼ ਕਰਾਂਗਾ। ਔਰ ਸਰ, 224 ਨੰਬਰ ਮੁਕੱਦਮੇ ਦੇ ਵਿੱਚ ਉਹ ਲਿਖ ਰਹੇ ਨੇ ਕਿ ਗੁਰਚਰਨ ਦੀ ਟੀਮ ਨੇ ਆ ਕੇ ਸਕੂਲ ਦੀ ਬਿਲਡਿੰਗ ਦੇ ਉੱਪਰ ਬਿਲਕੁਲ ਇੱਟਾਂ ਰੋੜਿਆਂ ਦੇ ਨਾਲ ਲੈਸ ਸੀ ਔਰ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ, ਸਾਨੂੰ ਭੀੜ ਨੂੰ ਤਿੱਤਰ ਬਿੱਤਰ ਕਰਨ ਦੇ ਲਈ। ਇਹਦੇ ਵਿੱਚ ਲਿਖਿਆ ਹੈ ਭੀੜ ਨੂੰ ਤਿੱਤਰ। ਇਹ ਸਕੂਲ ਆ, ਕੋਈ ਸਕੂਲ ਦੇ ਅੰਦਰ ਮਾਹੌਲ ਖਰਾਬ ਨਹੀਂ ਆ। ਅਸੀਂ ਬਾਹਰ ਖੜੇ ਆ, ਆਪਣਾ ਪ੍ਰੋਟੈਸਟ ਕਰਦੇ ਪਏ ਆ, ਜਦ ਕਿ ਮੈਂ ਕੈਂਡੀਡੇਟ ਸੀ, ਮੈਨੂੰ ਵੀ ਅੰਦਰ ਜਾਣ ਦੀ ਅਨੁਮਤੀ ਸੀ, ਪਰ ਮੈਨੂੰ ਅੰਦਰ ਜਾਣ ਨਹੀਂ ਦਿੱਤਾ। ਅਸੀਂ ਅੰਦਰ ਜਾਣ ਲਈ ਕਹਿ ਰਹੇ ਹਾਂ ਔਰ ਸਾਡੇ ਤੇ ਲਾਠੀ ਚਾਰਜ ਕੀਤਾ ਜਾਏਗਾ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਬਹਿਸ ਤੋਂ। ਬਿਲਕੁਲ ਡਰੋਨ ਦੇ ਨਾਲ ਕੈਦ ਕੀਤਾ ਹੋਇਆ ਆ। ਇਹ ਤੁਸੀਂ ਦੇਖ ਲਓ ਵੀ ਕੌਣ ਹਮਲਾ ਕਰ ਰਿਹਾ, ਐਫਆਰ ਦੇ ਵਿੱਚ ਕੀ ਲਿਖ ਰਹੇ ਨੇ ਔਰ ਡਰੋਨ ਕੀ ਬੋਲ ਰਿਹਾ ਆ। ਇਹ ਵੀਡੀਓ ਜਾਂ ਫਿਰ ਡਰੋਨ ਝੂਠ ਬੋਲ ਰਿਹਾ ਜਾਂ ਫਿਰ ਐਫਆਰ ਝੂਠ ਬੋਲ ਰਹੀ ਆ, ਦੋਨਾਂ ਦੇ ਵਿੱਚੋਂ ਇੱਕ ਚੀਜ਼ ਤੇ ਝੂਠ ਬੋਲ ਰਹੀ ਆ। ਇੰਨੇ ਬੇਰਹਿਮੀ ਦੇ ਨਾਲ ਪਿੰਡ ਵਾਲਿਆਂ ਦੇ ਉੱਪਰ ਹਮਲਾ ਕੀਤਾ ਗਿਆ। ਇਸ ਤੋਂ ਅੱਗੇ ਆ ਜਾਓ ਜੀ। ਦੂਜੀ ਸਾਈਡ ਤੋਂ ਐਮਐਲਏ ਦੇ ਬੁਲਾਏ ਹੋਏ 100 ਪਲੱਸ ਬੰਦਿਆਂ ਨੇ, 100 ਤੋਂ 150 ਪਲੱਸ ਬੰਦੇ ਹੋਣਗੇ, ਉਹਨਾਂ ਨੂੰ ਬੁਲਾ ਕੇ ਸਾਡੇ ਉੱਪਰ ਹਮਲਾ ਕਰਵਾਇਆ। ਪੁਲਿਸ ਪਾਰਟੀ ਨਾਲ ਚੱਲ ਰਹੀ ਆ, ਪਿੱਛੇ ਨਾਲ ਦੀ ਨਾਲ ਜਿੰਨੇ ਵੀ ਉਹਦੇ ਬਾਹਰੋਂ ਹਥਿਆਰਾਂ ਨਾਲ ਲੈਸ ਸੀ, ਉਹ ਬੰਦੇ ਚੱਲਦੇ ਪਏ ਨੇ। ਔਰ ਸਭ ਤੋਂ ਵੱਡੀ ਗੱਲ, ਹਥਿਆਰ ਕਿਹਦੀ ਗੱਡੀ 'ਚ ਆ ਰਹੇ ਨੇ? ਆਮ ਆਦਮੀ ਪਾਰਟੀ ਦਾ ਜਿਹੜਾ ਸਰਪੰਚ ਸਰਦਾਰ ਕੁਲਵੰਤ ਸਿੰਘ ਉਰਫ ਕੰਤੂ ਰਾਮ ਨੇ ਆਪ ਚੁਣਿਆ ਹੋਇਆ ਸੀ। ਮੈਂ ਆਪ ਜੀ ਨੂੰ ਦੱਸਦਾ। ਇਹ ਜਿਹੜੀ ਮੈਂ ਫੋਟੋ ਵੀ ਦਿਖਾ ਰਿਹਾ, ਮੈਂ ਸਰ ਫੋਟੋ ਵੀ ਦਿਖਾ ਰਿਹਾ।
ਫੋਟੋ ਵੀ ਦਿਖਾ ਦਿਓ ਜੀ।
ਗੱਡੀ ਦੇ ਵਿੱਚੋਂ ਡਾਂਗਾਂ ਕੱਢ ਰਿਹਾ, ਜਿਹੜਾ ਮੌਕੇ ਦਾ ਮੌਜੂਦ ਸਰਪੰਚ ਬਣਿਆ ਆ, 180 ਵੋਟਾਂ ਦੇ ਨਾਲ ਬਣਾਇਆ ਰੀਪੋਲਿੰਗ ਕਰਕੇ। ਇਹ ਸਰਪੰਚ ਦੀ ਉਹ ਗੱਡੀ ਆ, ਉਹਦੇ ਨਾਮ ਆ, ਉਹਦਾ ਮੁੰਡਾ ਡਾਂਗਾਂ ਕੱਢਦਾ ਪਿਆ। ਇਹ ਉਹਦੀ ਸਰਪੰਚ ਦੀ ਜਿਹੜੀ ਆਰਸੀ ਆ ਗੱਡੀ ਦੀ, ਉਹ ਆਰਸੀ ਤੁਸੀਂ ਦੇਖ ਸਕਦੇ ਹੋ, ਮੈਂ ਹੈਡਲਾਈਨ ਵੀ ਕਰ ਰੱਖੀ ਆ, ਕੁਲਵੰਤ ਸਿੰਘ ਸਨ ਆਫ ਗੁਲਾਮ ਰਾਮ, ਪਿੰਡ ਕਰੀਮਨਗਰ ਚਿੱਚੜਵਾਲ। ਬੰਦਾ ਆਪਣੀ ਗੱਡੀ ਲੈ ਕੇ ਆ ਰਿਹਾ ਆ, ਗੱਡੀ ਲੈ ਕੇ ਉਹਦੇ ਵਿੱਚ ਹਥਿਆਰ ਲੈ ਕੇ ਆ ਰਿਹਾ ਆ। ਤੇ ਦੱਸੋ ਵੀ ਅਸੀਂ ਕਿਹੜੇ ਲਈ ਲੜਾਈ ਕਰਨ ਆਏ ਸੀ ਉੱਥੇ ਜਾਂ ਕੁਝ ਹੋਰ ਕਰਨ ਆਏ ਸੀ? ਔਰ ਉਸ ਤੋਂ ਵੀ ਵੱਡੀ ਗੱਲ ਦੇਖੋ, ਬਿਲਕੁਲ ਰਾਈਟ ਹੈਂਡ ਐਮਐਲਏ ਦਾ ਹਰਦੀਪ ਸਰਪੰਚ, ਜੋ 150 ਪਲੱਸ ਬੰਦੇ ਨੂੰ ਲੈ ਕੇ ਆਇਆ ਆ, ਉਹਨੂੰ ਆਪਾਂ ਸਾਫ਼-ਸਾਫ਼ ਵੀਡੀਓ 'ਚ ਵੀ ਦਿਖਾਣਾ, ਪਿੱਛੇ ਵੀ ਦਿਖਾਣਾ ਮੈਂ, ਸਾਫ਼-ਸਾਫ਼ ਬੰਦੇ ਉਹ ਦਿਖਦੇ ਪਏ ਨੇ, ਜਿਹੜੇ ਹਰ ਵੇਲੇ ਨਾਲ ਰਹਿੰਦੇ ਨੇ, ਹਥਿਆਰਾਂ ਦੇ ਨਾਲ ਲੈਸ ਨੇ। ਸਾਡੇ ਵਾਲੀ ਪਾਰਟੀ ਦੇ ਉੱਪਰ 185 ਬੰਦਿਆਂ ਤੇ ਮੁਕੱਦਮਾ ਦਰਜ ਆ। ਮੁਕੱਦਮਾ ਕਾਹਦਾ ਆ? ਅਟੈਂਪਟ ਟੂ ਮਰਡਰ ਦਾ। 307 ਦੇ ਨਾਲ, 307 ਮੁਕੱਦਮਾ ਲਾ ਕੇ ਸਾਡੇ ਤੇ ਸਾਨੂੰ ਭਗੌੜਾ ਕਰਾਰ ਕਰਤਾ। ਅਸੀਂ ਭੱਜ ਗਏ। ਅਗਲੇ ਦਿਨ ਐਮਐਲਏ ਨੇ ਰੀਪੋਲਿੰਗ ਕਰਵਾਈ। ਰੀਪੋਲਿੰਗ ਦੇ ਵਿੱਚ 2100 ਵੋਟ ਆ ਪਿੰਡ ਦੀ, 2100 ਵੋਟ ਪੋਲ ਨਹੀਂ ਹੋਈ। ਪਹਿਲੇ ਦਿਨ 14 ਤਰੀਕ ਨੂੰ ਪੋਲ ਹੋ ਰਹੀ ਆ 1700 ਪਲੱਸ ਦੇ, ਅਗਲੇ ਦਿਨ ਪੋਲ ਹੋ ਰਹੀ ਆ 380 ਦੀ ਪੋਲਿੰਗ, ਜਦ ਕਿ ਜਿੰਨੇ ਬੰਦੇ ਸੀ ਸਾਰਿਆਂ ਤੇ ਮੁਕੱਦਮਾ ਦਰਜ ਕਰਕੇ ਬੰਦਿਆਂ ਨੂੰ ਬਚਾ ਤਾ ਉੱਥੋਂ, ਪਿੰਡ ਖਾਲੀ ਹੋ ਗਿਆ। ਇਹਨਾਂ ਬੰਦਿਆਂ ਨੇ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਆਪਣੇ ਸਰਪੰਚ ਨੂੰ ਸਰਪੰਚ ਘੋਸ਼ਿਤ ਕਰਤਾ, 180 ਵੋਟਾਂ ਦੇ ਨਾਲ ਆਪਣਾ ਸਰਪੰਚ ਬਣਾਇਆ, ਜਦ ਕਿ ਲਾਅ ਐਂਡ ਆਰਡਰ ਕਹਿੰਦਾ ਆ 3% ਵੋਟਾਂ ਹੋਣੀਆਂ ਚਾਹੀਦੀਆਂ ਨੇ ਤੇ ਸਰਪੰਚ ਤਾਂ ਮੰਨਿਆ ਜਾਏਗਾ, ਪਰ ਉਹਨਾਂ ਨੇ ਕੁਝ ਨਹੀਂ ਕੀਤਾ। ਔਰ ਇਹਦੇ ਵਿੱਚ ਹੋਇਆ ਕਿ 224 ਨੰਬਰ ਮੁਕੱਦਮੇ ਦੇ ਵਿੱਚ ਮੈਂ ਇਸ ਬੰਦੇ ਦੀ ਫੋਟੋ ਦਿਖਾਣਾ, ਇਹ ਮੇਰਾ ਛੋਟਾ ਭਰਾ ਆ, ਇਹ ਜਰਮਨ ਦੇ ਵਿੱਚ ਆ। ਅੱਜ ਤੋਂ 3 ਸਾਲ ਹੋ ਗਏ ਨੇ ਇਸ ਬੰਦੇ ਨੂੰ ਇੰਡੀਆ ਤੋਂ ਆਊਟ ਹੋਏ ਨੂੰ। ਇਸ ਬੰਦੇ ਨੂੰ 22 ਜੁਲਾਈ 2022 ਦਾ ਇੰਡੀਆ ਛੱਡ ਕੇ ਬੰਦਾ ਬਾਹਰ ਗਿਆ ਹੋਇਆ ਆ। ਇਹਦੇ ਸਾਰੇ ਟੈਕਸ, ਉੱਥੋਂ ਦੀ ਰੈਜ਼ੀਡੈਂਸੀ, ਉੱਥੋਂ ਦੇ ਟੈਕਸ, ਉੱਥੋਂ ਦੀਆਂ ਲਾਈਵ ਲੋਕੇਸ਼ਨਾਂ, ਜੋ ਇਹਨੇ ਪੇ ਕੀਤਾ ਹੋਇਆ, ਟੈਕਸ ਪੇ ਕੀਤਾ ਹੋਇਆ, ਪੂਰੀ ਕੰਪਨੀ ਦੀਆਂ ਵੀਡੀਓਗ੍ਰਾਫੀਆਂ, ਉਹ ਮੈਂ ਆਪ ਜੀ ਨੂੰ ਪੇਸ਼ ਕਰ ਦਾਂਗਾ, ਵਿਦ ਪ੍ਰੂਫ ਵੀ ਨੇ। ਔਰ ਇਹਦੇ ਵਿੱਚ ਬਾਏ ਨੇਮ ਰੱਖਿਆ ਹੋਇਆ 224 ਦੇ ਵਿੱਚ ਡਾਕਟਰ ਗੁਰਚਰਨ ਦਾ ਭਰਾ, ਅੱਗੇ ਦੇ ਵਿੱਚ ਲਿਖਿਆ ਹੋਇਆ ਗੁਰਚਰਨ ਦਾ ਗੁਰਪ੍ਰੀਤ ਰਾਮ। ਇਦਾਂ ਦੀ ਕਿਹੜੀ, ਲਿਖ ਰੱਖਿਆ ਵੀ ਇੱਟਾਂ ਮਾਰ ਰਹੇ ਸੀ, ਇਦਾਂ ਦੀ ਕਿਹੜੀ ਇੱਟ ਸੀ ਕਿ ਜਿਹੜੀ ਜਰਮਨ ਤੋਂ ਆ ਕੇ ਐਸਐਚਓ ਦੇ ਸਿਰ ਦੇ ਵਿੱਚ ਲੱਗ ਗਈ? ਜਿਹੜਾ ਬੰਦਾ ਫੜਦੇ ਨੇ ਉਹਦੇ ਵਿੱਚ ਹੀ ਲਿਖ ਦਿੰਦੇ ਨੇ ਮੁਕੱਦਮਾ ਦਰਜ ਕਰ ਦਿਓ ਕੱਲੇ ਦੇ। ਆਪਾਂ ਮੋਟੀ ਗੱਲ ਕਰੀਏ, ਮੰਨ ਲਓ ਮੈਂ ਮਾਰਤੀ, ਮੇਰੇ ਕੱਲੇ ਤੇ ਮੁਕੱਦਮਾ ਦਰਜ ਕਰ ਦਿਓ। ਪਿੰਡ ਤੇ 180 ਮੁੰਡਿਆਂ ਤੇ ਮੁਕੱਦਮਾ ਦਰਜ ਕਰਤਾ ਆ। ਪੜ੍ਹੇ ਲਿਖੇ ਮੁੰਡੇ ਨੇ, ਗ੍ਰੈਜੂਏਸ਼ਨ ਮੁੰਡੇ ਨੇ, ਉਹਨਾਂ ਦੀ ਐਸੀ ਤੈਸੀ ਕਰਤੀ ਉਹਨਾਂ ਸਾਰਿਆਂ ਨੇ। ਇਹ ਪੁਲਿਸ ਦਾ ਕੰਮ ਆ। ਪੁਲਿਸ ਦੀ ਲਗਾਮ ਹੈ ਜਿਹੜੀ ਮੇਰੇ ਹਲਕੇ ਸ਼ੁਤਰਾਣੇ ਦੀ ਕੁਲਵੰਤ ਸਿੰਘ ਬਾਜੀਗਰ ਉਰਫ ਕੰਤੂ ਰਾਮ ਨੇ ਆਪਣੇ ਹੱਥ 'ਚ ਫੜੀ ਹੋਈ ਆ। ਧੱਕੇ ਨਾਲ ਉਹ ਲੋਕਾਂ ਤੋਂ ਕੀ ਕੀ ਕਰਵਾਉਂਦਾ ਹੈ, ਮੈਂ ਆਪ ਜੀ ਨੂੰ ਸਬੂਤ ਪੇਸ਼ ਕਰਾਂਗਾ ਸਾਰੇ। ਔਰ ਇੱਥੋਂ ਤੱਕ ਕਿ ਐਸਐਸਪੀ ਨੂੰ ਧਮਕੀ ਤੱਕ ਦੇ ਰਿਹਾ ਆ। ਮੈਂ ਸਰ ਆਪ ਜੀ ਨੂੰ ਪੁੱਛਦਾ ਆ ਕਿ ਇੱਕ ਆਈਪੀਐਸ ਲੱਗਣ ਵਾਸਤੇ, ਆਈਪੀਐਸ ਬਣਨ ਵਾਸਤੇ ਕਿੰਨੀ ਕੁ ਸਟੱਡੀ ਕਰਨੀ ਪੈਂਦੀ ਹੈ?
ਆਪ ਦੱਸੋ ਮੈਨੂੰ, ਕਿੰਨੀ ਸਟੱਡੀ ਘੱਟ ਤੋਂ ਘੱਟ ਕੀ ਆਈਪੀਐਸ ਅਧਿਕਾਰੀ, ਆਈਪੀਐਸ ਅਧਿਕਾਰੀ ਜਿਹੜਾ ਪੂਰੇ ਪਟਿਆਲੇ ਜ਼ਿਲ੍ਹੇ ਨੂੰ ਕਮਾਂਡ ਕਰਦਾ ਆ, ਕਿੰਨੇ ਥਾਣੇ ਨੇ, ਕਿੰਨੇ ਐਸਐਚਓ ਨੇ, ਉਹਨਾਂ ਨੂੰ ਕਮਾਂਡ ਕਰ ਰਿਹਾ ਆ। ਪਰ ਔਰ ਇੱਕ ਐਮਐਲਏ ਬਣਨ ਵਾਸਤੇ ਕੁਛ ਨਹੀਂ ਚਾਹੀਦਾ, ਅਨਪੜ੍ਹ ਬੰਦਾ ਐਮਐਲਏ ਬਣ ਸਕਦਾ ਆ, 10 ਪੜ੍ਹਿਆ ਬੰਦਾ ਐਮਐਲਏ ਬਣ ਸਕਦਾ ਆ। ਮੈਂ ਚੈਲੰਜ ਕਰਦਾ ਆ ਕਿ ਉਸ ਬੰਦੇ ਦਾ 10ਵੀਂ ਦਾ ਸਰਟੀਫਿਕੇਟ ਜਾਅਲੀ ਆ, ਜਾਅਲੀ ਲਾ ਕੇ ਉਹ ਬੰਦੇ ਨੇ ਟਿਕਟ ਅਲਾਊਟ ਕੀਤੀ ਆ। ਮੈਂ ਇਸ ਗੱਲ ਨੂੰ ਪੂਰੇ ਐਫੀਡੇਵਿਟ ਦੇਣ 'ਚ ਤਿਆਰ ਆ। ਅਗਰ ਸਰਦਾਰ ਕੁਲਵੰਤ ਸਿੰਘ ਇਸ ਗੱਲ ਤੋਂ ਮੰਨਦਾ ਆ ਕਿ ਉਹ ਅਸਲੀ ਆ, ਤੇ ਉਹ ਮੈਨੂੰ ਸਰਟੀਫਿਕੇਟ ਦੇ ਦੇ, ਮੈਂ ਉਸ ਨੂੰ ਸਾਬਤ ਕਰ ਦਾਂਗਾ ਕਿ ਉਹ ਜਾਅਲੀ ਆ।
ਤੁਸੀਂ 10 ਮਹੀਨੇ ਬਾਅਦ ਕਿਉਂ ਪੇਸ਼ ਹੋਏ ਹੋ? 10 ਮਹੀਨੇ ਹੋਏ ਲੰਘੇ ਪੰਚਾਇਤੀ ਚੋਣਾਂ ਨੂੰ। ਕੀ ਤੁਸੀਂ ਫਰਾਰ ਸੀ? ਹਾਈ ਕੋਰਟ 'ਚ ਕੋਈ ਮਾਮਲਾ ਸੀ ਤੁਹਾਡਾ? 10 ਮਹੀਨੇ ਬਾਅਦ ਤੁਸੀਂ ਉਹਨਾਂ 'ਚ ਪ੍ਰੈਜ਼ੈਂਟ ਹੋਏ ਹੋ।
ਜੀ ਬਿਲਕੁਲ ਸਾਰੇ ਵਧੀਆ ਕੁਐਸਚਨ ਪੁੱਛਿਆ ਤੁਸੀਂ ਮੈਨੂੰ। 180 ਮੁੰਡਿਆਂ ਦੇ ਮੁਕੱਦਮਾ ਸੀ। ਅਸੀਂ ਵਾਰ-ਵਾਰ ਸਾਰਿਆਂ ਦੀ ਜ਼ਮਾਨਤਾਂ ਲਾਉਂਦੇ ਰਹੇ ਹਾਂ, ਸਾਨੂੰ ਡੇਟਾਂ ਹਾਈ ਕੋਰਟ ਤੋਂ ਮਿਲਦੀਆਂ ਰਹੀਆਂ ਨੇ। ਜਿਵੇਂ ਮੇਰੀ ਜ਼ਮਾਨਤ ਸੁਪਰੀਮ ਕੋਰਟ ਲਾਈ, ਇਹਨਾਂ ਨੇ ਮੈਨੂੰ ਹਿਸਟਰੀ ਸ਼ੀਟਰ ਬਣਾਤਾ। ਔਰ ਸਭ ਤੋਂ ਮੋਟੀ ਗੱਲ ਦੇਖ ਲਓ ਜੀ ਪੁਲਿਸ ਦੀ, ਇੱਕੋ ਇਨਸੀਡੈਂਟ, ਇੱਕੋ ਵਾਰਦਾਤ, ਇੱਕੋ ਹੀ ਸਮੇਂ ਦੇ ਵਿੱਚ ਦੋ ਐਫਆਈਆਰਾਂ ਕੱਟੀਆਂ ਨੇ, 221, 132, 190, ਸੇਮ ਸੇਮ 190। ਔਰ ਇਹ ਦੇਖ ਲਓ, ਸੇਮ ਸੇਮ ਅੰਡਰ ਸੈਕਸ਼ਨ ਨੇ, ਸੇਮ ਟਾਈਮ ਆ, 10 ਮਿੰਟ ਦੇ ਵਿੱਚ ਵਿੱਚ ਉਹਨਾਂ ਨੇ ਦੋ ਐਫਆਈਆਰਾਂ ਮੇਰੇ ਤੇ ਦਰਜ ਕਰਤੀਆਂ। ਜਾਣੀ ਕਿ ਇੱਕੋ ਹੀ ਵਾਰਦਾਤ ਨੂੰ ਦੋ ਟਾਈਮ ਦਿਖਾ ਰਹੇ ਨੇ। ਕਿਉਂ ਦਿਖਾ ਰਹੇ ਨੇ? ਮੈਨੂੰ ਹਿਸਟਰੀ ਸ਼ੀਟਰ ਦਿਖਾਉਣ ਵਾਸਤੇ। ਇਹ ਕੋਰਟ ਨੂੰ ਗੁੰਮਰਾਹ ਕਰ ਰਹੇ ਨੇ, ਉੱਥੇ ਜਾ ਕੇ ਕੋਰਟ ਨੂੰ ਝੂਠੇ ਡਾਕੂਮੈਂਟ। ਮੈਂ ਸਰੈਂਡਰ ਕੀਤਾ, ਮੈਂ ਕੋਰਟ ਤੋਂ ਕੋਈ ਉਲੰਘਣਾ ਨਹੀਂ ਕੀਤੀ, ਕੋਰਟ ਤੋਂ ਪਰਮਿਸ਼ਨ ਲੈ ਕੇ, ਬੇਲ ਲੈ ਕੇ ਹੁਣ ਬਾਹਰ ਆਇਆ। ਮੈਨੂੰ 10 ਦਿਨ ਹੋ ਗਏ ਨੇ, ਅਸੀਂ ਨਜਾਇਜ਼ ਜੇਲ੍ਹ ਕੱਟੀ ਆ। ਸਾਡੇ ਨਾਲ ਜਿੰਨੇ ਬੰਦੇ ਨੇ, ਉਹਨਾਂ ਨੇ ਨਜਾਇਜ਼ ਜੇਲ੍ਹਾਂ ਕੱਟੀਆਂ ਨੇ। ਜੇਲ੍ਹਾਂ ਕੱਟਣ ਤੋਂ ਬਾਅਦ ਅਸੀਂ ਜਿਹੜਾ ਕਾਗਜ਼ ਪੱਤਰ ਤਿਆਰ ਕੀਤਾ ਆ, ਜਿਹੜਾ ਰਿਕਾਰਡ ਤਿਆਰ ਹੈ, ਉਹ ਤੁਹਾਡੇ ਸਾਹਮਣੇ ਆ। ਇਸ ਤੋਂ ਬਾਅਦ ਸਰ ਤੁਸੀਂ ਆ ਜਾਓ, 224 ਦੇ ਵਿੱਚ ਸਾਨੂੰ ਜੱਜ ਨੇ ਜ਼ਮਾਨਤ ਅਲਾਉ ਕੀਤੀ। ਇਹਨਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਦ ਕਿ ਜੱਜ ਨੇ ਜ਼ਮਾਨਤ ਦੇ ਦਿੱਤੀ, ਉਸ ਤੋਂ ਬਾਵਜੂਦ ਉਹ ਰੋਕਦੇ ਪਏ ਨੇ। 225 ਦੀ ਐਫਆਈਆਰ ਵੀ ਮੈਂ ਤੁਹਾਨੂੰ ਦੱਸਤੀ ਆ। ਉਸ ਤੋਂ ਅੱਗੇ ਆ ਜਾਓ ਸਤਬੀਰ ਸਰ ਤੇ, ਸਕੂਲ ਦਾ ਮੁਖੀ ਜਿਹੜਾ ਸਤਬੀਰ ਸਰ ਆ, ਸਕੂਲ ਦਾ ਮੁਖੀ ਸਤਬੀਰ ਸਰ 2 ਦਿਨਾਂ ਬਾਅਦ ਸਕੂਲ 'ਚ ਹੀ ਆਇਆ। ਉਹਨੇ ਆ ਕੇ ਆਪਣੇ ਡੀਵੀਆਰ ਚੈੱਕ ਕੀਤੇ, ਡੀਵੀਆਰ ਗਾਇਬ।
ਜਿੱਥੇ ਚੋਣ ਹੋਈ ਸੀ?
ਜਿੱਥੇ ਚੋਣ ਹੋਈ ਸੀ, ਉਹ ਸਕੂਲ ਦੇ ਡੀਵੀਆਰ ਗਾਇਬ ਨੇ। ਅਸੀਂ ਤੇ ਭੱਜ ਗਏ ਸੀ, ਸਾਨੂੰ ਤਾਂ ਪਤਾ ਨਹੀਂ ਲੱਗਿਆ ਡੀਵੀਆਰ ਗਾਇਬ। ਉਸ ਸਤਬੀਰ ਚੰਦ ਨੇ ਇੱਕ ਐਪਲੀਕੇਸ਼ਨ ਲਿਖ ਕੇ ਥਾਣੇ ਗਿਆ, ਕਹਿੰਦਾ ਜੀ ਮੇਰੇ ਕੁੱਕਾਂ ਨੇ ਔਰ ਉੱਥੋਂ ਸਫਾਈ ਕਰਮਚਾਰੀਆਂ ਨੇ ਮੈਨੂੰ ਲਿਖ ਕੇ ਦਿੱਤਾ ਆ ਕਿ ਇਹ ਡੀਵੀਆਰ ਪੁਲਿਸ ਨੇ ਪੱਟੇ ਨੇ। ਉਹ ਲਿਖ ਕੇ ਉਹਨਾਂ ਦੇ ਬਿਆਨਾਂ ਤੇ ਸਾਈਨ ਕਰਕੇ ਉਹ ਥਾਣੇ ਗਿਆ। ਥਾਣੇ ਵਾਲਿਆਂ ਨੇ ਐਮਐਲਏ ਦੇ ਨਾਲ ਮਿਲੀ ਭੁਗਤ ਸੀ, ਉਹਨਾਂ ਨੇ ਉਹਦੀ ਐਫਆਈਆਰ ਜਾਂ ਐਪਲੀਕੇਸ਼ਨ ਲੈਣ ਤੋਂ ਇਨਕਾਰ ਕਰਤਾ ਔਰ ਉਹ ਤੇ ਦਬਾਅ ਬਣਾਇਆ ਗਿਆ। ਉਹਨਾਂ ਨੇ ਕੀ ਕੀਤਾ ਕਿ ਉਹਦੇ ਉੱਪਰ ਪਹਿਲਾਂ ਤੇ ਹਮਲਾ ਕਰਵਾਇਆ। ਹਮਲਾ ਕਰਾਉਣ ਦੇ ਉੱਪਰ ਉਸ ਬੰਦੇ ਦੀ ਫਿਰ ਐਫਆਈਆਰ ਨਹੀਂ ਕੱਟੀ। ਜਦੋਂ ਐਫਆਈਆਰ ਨਾ ਕੱਟੀ, ਜਿੰਨੀ ਉਹਨਾਂ ਦੀ ਯੂਨਿਟ ਸੀ ਮਾਸਟਰਾਂ ਦੀ, ਸਾਰੇ ਅਧਿਆਪਕਾਂ ਦੀ, ਉਹਨਾਂ ਨੇ ਧਰਨੇ ਲਾ ਲਾ ਕੇ ਐਫਆਈਆਰ ਨੰਬਰ 20 ਮਾਸਟਰ ਸਤਬੀਰ ਦੇ ਨਾਮ ਤੇ ਦਰਜ ਕੀਤੀ ਔਰ ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਐਮਐਲਏ ਕੁਲਵੰਤ ਸਿੰਘ ਦੇ ਦੁਆਰਾ ਭੇਜੇ ਹੋਏ ਗੁੰਡਿਆਂ ਨੇ ਉਹਨਾਂ ਦੇ ਉੱਪਰ ਹਮਲਾ ਕੀਤਾ। ਇਹ ਵੀ ਰਿਕਾਰਡ ਬੋਲ ਰਿਹਾ ਜੀ, ਐਫਆਈਆਰ ਬੋਲ ਰਹੀ ਹੈ, ਮੈਂ ਨਹੀਂ ਬੋਲ ਰਿਹਾ।
ਹੁਣ ਸਟੇਟਸ ਕੀ ਹੈ ਤੁਹਾਡਾ? ਤੁਸੀਂ ਪੰਚਾਇਤੀ ਚੋਣ ਨੂੰ ਚੁਣੌਤੀ ਦਿੱਤੀ ਕਿ ਨਹੀਂ ਦਿੱਤੀ ਹੈ ਜੀ?
ਸਰ, ਪੰਚਾਇਤੀ ਚੋਣ ਨੂੰ ਜਦੋਂ ਅਸੀਂ ਚੁਣੌਤੀ ਦਿੱਤੀ ਸੀ ਥੱਲੇ ਐਸਡੀਐਮ ਦੇ ਕੋਲ, ਐਸਡੀਐਮ ਨੇ ਕਹਿ ਤਾ ਵੀ ਉੱਥੇ ਪੇਸ਼ ਹੋ, ਤੁਹਾਡਾ ਟਾਈਮ ਓਵਰ ਹੋ ਰਿਹਾ। ਪਰ ਅਸੀਂ ਪੇਸ਼ ਕਿਵੇਂ ਹੁੰਦੇ? ਅਸੀਂ ਤੇ ਪੁਲਿਸ ਤੋਂ ਭੱਜ ਰਹੇ ਸੀ। ਅਸੀਂ ਕੋਰਟ ਚੋਂ ਸਰੈਂਡਰ ਹੋਏ ਹਾਂ। ਹੁਣ ਅਸੀਂ ਦੁਬਾਰਾ ਆਰਟੀਆਈ ਪਾਈਆਂ ਨੇ, ਐਪਲੀਕੇਸ਼ਨ ਪਾਈਆਂ ਨੇ, ਉਹ ਅਪਰੂਵ ਹੋ ਗਈਆਂ। ਔਰ ਇਸ ਤੋਂ ਸਭ ਤੋਂ ਵੱਡੀ ਗੱਲ ਇੱਕ ਹੋਰ ਦੇਖ ਲਓ, ਮੈਂ ਆਪ ਜੀ ਨੂੰ ਵਿਧਾਇਕ ਕੁਲਵੰਤ ਸਿੰਘ ਉਰਫ ਕੰਤੂ ਰਾਮ ਦੀ ਰਿਕਾਰਡਿੰਗ ਸੁਣਾਨਾ ਆ ਕਿ ਉਹ ਐਸਐਸਪੀ ਨੂੰ ਕੀ ਕਹਿ ਰਿਹਾ ਆ। ਇਹ ਸੁਣੋ ਸਰ।
ਦੇਖੋ, ਮੈਂ ਵੀ ਇਸ ਪਦਵੀ ਤੇ ਆਇਆ। ਹਾਂਜੀ। ਐਸਐਸਪੀ ਸੇ ਜਿਹੜਾ ਪਹਿਲਾਂ, ਹਾਂਜੀ। ਮੈਨੂੰ ਸਿਰਫ ਉਹਨੇ ਇੰਨੀ ਗੱਲ ਕਹੀ ਕਿ ਮੈਂ ਉਹਨੂੰ ਫੋਨ ਕੀਤਾ। ਹਾਂਜੀ। ਮੈਂ ਉਹਨੂੰ ਫੋਨ ਕੀਤਾ ਐਸਐਸਪੀ ਨੂੰ। ਹਾਂਜੀ। ਮੈਂ ਕਿਹਾ ਜੀ ਏਦਾਂ ਕਰਕੇ ਮੇਰਾ ਬੰਦਾ ਆਇਆ ਤੇ ਉਹਦੀ ਗੱਲ ਸੁਣ ਲਓ। ਹਾਂਜੀ। ਐਸਐਸਪੀ ਨੇ ਮੈਨੂੰ ਕਹਿਤਾ, ਕਹਿੰਦਾ ਮੇਰੀ ਕੁਰਸੀ ਤੇ ਆ ਕੇ ਤੂੰ ਬੈਠ ਕੇ, ਕਹਿੰਦਾ ਤੂੰ ਹੁਕਮ ਚਲਾਣਾ।
ਅੱਛਾ ਜੀ।
ਮੈਂ ਫਿਰ ਉਹ ਐਸਐਸਪੀ ਦੀ ਘੀਸੀ ਕਰਾਈ, ਜਿਹਦੀ ਘੀਸੀ ਕਰਾਈ ਆ ਮੈਂ ਐਸਐਸਪੀ ਦੀ, ਮੇਰੇ ਤੋਂ ਮਾਫੀ ਮੰਗੀ ਉਹਨੇ।
ਠੀਕ ਹੈ ਜੀ।
ਮੈਂ ਕਿਹਾ ਇੱਥੇ ਨਹੀਂ ਮੈਂ ਮਾਫੀ ਮੰਗਵਾਉਣਾ, ਮੈਂ ਸੀਐਮ ਕੋਲ ਲੈ ਗਿਆ।
ਹਾਂਜੀ।
ਸੀਐਮ ਕੋਲ ਲਿਜਾ ਕੇ ਫਿਰ ਮਾਫੀ ਮੰਗਾ ਕੇ ਫਿਰ ਉਹਨੂੰ ਮੈਂ ਰੱਖਿਆ ਨਹੀਂ, ਮੈਂ ਉਹਨੂੰ ਬਦਲ ਦਿੱਤਾ।
ਨਾ, ਨਾ, ਠੀਕ ਹੈ ਜੀ।
ਅੱਜ ਉਹ ਖੁੱਡੇ ਲਾਈਨ ਲੱਗਾ ਹੋਇਆ ਤੇ ਵਰੁਣ ਸ਼ਰਮਾ ਜਿਹੜਾ ਐਸਐਸਪੀ ਹੈ ਨਾ, ਇਹ ਮੇਰੀ ਦੇਣ ਹੈ ਜਿਹੜਾ ਐਸਐਸਪੀ ਇੱਥੇ ਆਇਆ ਹੋਇਆ।
ਹਾਂਜੀ, ਹਾਂਜੀ। ਬਿਲਕੁਲ ਜੀ, ਅਸੀਂ
ਨਾਲ ਮਾਲਕ ਨੇ ਤਾਂ ਹੁਣ ਤਾਕਤ ਬਖਸ਼ੀ ਹੈ ਯਾਰ।
ਇਹ ਦੇਖ ਲਓ ਜੀ, ਮੈਂ ਉਹਦੀਆਂ ਘੀਸੀਆਂ ਕਰਵਾਤੀਆਂ। ਔਰ ਜਿਹੜਾ ਵਰੁਣ ਸ਼ਰਮਾ ਸਾਡੇ ਸਤਿਕਾਰਯੋਗ ਨੇ, ਪਟਿਆਲੇ ਜ਼ਿਲ੍ਹੇ ਦੇ ਐਸਐਸਪੀ ਨੇ, ਵਰੁਣ ਸ਼ਰਮਾ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਜੇ ਤੇ ਉਹਨਾਂ ਦੀ ਦੇਣ ਨੇ, ਫਿਰ ਤੇ ਅਸੀਂ ਆਪਣੇ ਕਾਗਜ਼ ਪੱਤਰ ਲੈ ਕੇ ਘਰੇ ਬੈਠ ਜਾਂਦੇ ਹਾਂ ਜੀ, ਸਾਨੂੰ ਜਸਟਿਸ ਨਹੀਂ ਮਿਲੇਗਾ। ਅਗਰ ਇਹ ਬੰਦੇ ਦੇ ਕਹਿਣ ਦੇ ਉੱਪਰ ਐਸਐਸਪੀ ਲੱਗਦੇ ਨੇ, ਤੇ ਫਿਰ ਆਮ ਲੋਕਾਂ, ਜਿਹੜਾ ਬੰਦਾ ਇੱਕ ਐਸਐਸਪੀ ਦੀ ਘੀਸੀ ਕਰਾ ਸਕਦਾ ਤੇ ਆਮ ਲੋਕਾਂ ਨਾਲ ਉਹਨੇ ਕੀ ਕੀਤਾ, ਮੈਂ ਆਪ ਜੀ ਨੂੰ ਸਾਰਾ ਕੁਝ ਦਿਖਾਤਾ, ਸਾਰਾ ਕੁਝ ਪੇਸ਼ ਕਰਤਾ। ਇਹ ਤੇ ਐਸਐਸਪੀ ਦੀ ਗੱਲ ਆ। ਇਸ ਤੋਂ ਬਾਅਦ ਅੱਗੇ ਇੱਕ ਤੁਹਾਨੂੰ ਰਿਕਾਰਡਿੰਗ ਹੋਰ ਸੁਣਾਨਾ ਮੈਂ, ਜਿਹਦੇ ਵਿੱਚ ਉਹ ਡੀਸੀ ਨੂੰ, ਜ਼ਿਲ੍ਹੇ ਦਾ ਮਾਲਕ ਹੁੰਦਾ ਹੈ ਡੀਸੀ, ਮੈਂ ਡੀਸੀ ਸਾਡੇ ਸਤਿਕਾਰਯੋਗ ਨੇ, ਮੈਂ ਡੀਸੀ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਰਿਕਾਰਡਿੰਗ ਉਹਨਾਂ ਤੱਕ ਜ਼ਰੂਰ ਪਹੁੰਚਾਇਓ। ਸੁਣੋ, ਅੱਗੇ ਸੁਣੋ ਪਹਿਲਾਂ ਤੁਸੀਂ।
ਹਾਂਜੀ। ਹਾਂਜੀ, ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ।
ਇਹ ਇਹਦੇ ਵਿੱਚ ਕੀ ਕਹਿ ਰਿਹਾ? ਕਹਿੰਦਾ ਜਿਹੜਾ ਡੀਸੀ ਆ, ਮੇਰੇ ਇੱਕ ਸਿਗਨੇਚਰ ਦੇ ਨਾਲ, ਸਿਗਨੇਚਰ ਦੱਸਦਾ ਏ, ਕਹਿੰਦਾ ਮੇਰੇ ਇੱਕ ਸਿਗਨੇਚਰ ਦੇ ਨਾਲ ਡੀਸੀ ਬਦਲੇ ਜਾਂਦੇ ਨੇ ਔਰ ਮੈਂ ਆਪਣੀ ਮਰਜ਼ੀ ਦੇ ਨਾਲ ਡੀਸੀ ਰੱਖਿਆ ਹੋਇਆ ਆ। ਸਾਡੀ ਸਰਕਾਰ ਹੈ, ਅਸੀਂ ਕੁਛ ਮਰਜ਼ੀ ਕਰ ਲਈਏ। ਜਿਹੜਾ ਬੰਦਾ ਡੀਸੀ ਨੂੰ, ਐਸਐਸਪੀ ਨੂੰ ਸਿੱਧੀਆਂ ਧਮਕੀਆਂ ਦੇ ਰਿਹਾ ਹੈ, ਆਪਣੇ ਸਿਗਨੇਚਰਾਂ ਦੇ ਨਾਲ ਬਦਲ ਰਿਹਾ ਆ, ਤੇ ਸਾਡਾ ਹਲਕਾ ਆ ਜਿਹੜਾ ਪਹਿਲਾਂ ਉਹ ਹੜ੍ਹ ਪੀੜਤ ਸੀ। ਸਾਡਾ ਜਿਹੜਾ ਹਲਕਾ ਆ ਉਹ ਪਹਿਲਾਂ ਹੜ੍ਹ ਪੀੜਤ ਸੀ, ਹੜ੍ਹ ਦੀ ਮਾਰ ਪੈਂਦੀ ਸੀ, ਪਰ ਹੁਣ ਇਸ ਟਾਈਮ ਦੋ ਪੀੜਤਾਂ ਹੋ ਗਈਆਂ। ਸਾਡਾ ਜਿਹੜਾ ਹਲਕਾ ਆ ਉਹ ਐਮਐਲਏ ਪੀੜਤ ਬਣ ਗਿਆ। ਅਸੀਂ ਇਸ ਗੱਲ ਤੋਂ ਜਸਟਿਸ ਮੰਗਦੇ ਹਾਂ।
ਇਸ ਕਰਕੇ ਅਸੀਂ ਇੱਕ ਸਪੈਸ਼ਲ ਸਾਡੇ ਨਾਲ ਜੁੜੇ ਹੋਏ ਨੇ, ਐਮਐਲਏ ਤੋਂ ਪੀੜਤ ਲੋਕ ਨੇ ਜਿਹੜੇ ਸਾਡੇ ਨਾਲ ਜੁੜੇ ਨੇ। ਇੰਨੇ ਲੋਕਾਂ ਦੀਆਂ ਸਮੱਸਿਆ ਨੇ, ਇੰਨੇ ਲੋਕਾਂ ਦੀਆਂ ਜ਼ਮੀਨਾਂ ਹੜੱਪੀਆਂ, ਉਹ ਸਾਰੇ ਡਾਕੂਮੈਂਟ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਆਪ ਜੀ ਨੂੰ ਦੱਸਾਂਗਾ ਕਿ ਉਸ ਬੰਦੇ ਨੇ ਕਿੰਨੀ ਪ੍ਰਾਪਰਟੀ ਔਰ ਕਿੰਨਾ ਕੀ ਕੁਝ ਕੀਤਾ ਹੋਇਆ ਆ। ਇਹ ਐਮਐਲਏ ਪੀੜਤ ਗਰੁੱਪ ਦੇ ਵਿੱਚ ਸਾਡੇ ਨਾਲ ਜਿੰਨੇ ਲੋਕ ਜੁੜੇ ਨੇ। ਇਸ ਤੋਂ ਬਾਅਦ ਤੁਸੀਂ ਆ ਜਾਓ ਜੀ।
ਇਹ ਜਿਹੜੀ ਰਿਕਾਰਡਿੰਗ ਤੁਸੀਂ ਸੁਣਾਈ ਹੈ, ਕਿਹਦੇ ਨਾਲ ਗੱਲ ਕਰ ਰਿਹਾ ਐਮਐਲਏ?
ਇਹ ਸਰ ਸਤਵੀਰ ਸਰ ਦੇ ਮੁੰਡੇ ਨਾਲ, ਉਹਦੇ ਛੋਟੇ ਭਰਾ ਨਾਲ ਗੱਲ ਕਰ ਰਿਹਾ ਹੈ। ਉਹਨੂੰ ਦੱਸ ਰਿਹਾ ਹੈ ਕਿ ਐਸਐਸਪੀ ਵੀ ਮੇਰਾ ਆ। ਸਤਵੀਰ ਸਰ ਜਿਹੜੇ ਸਕੂਲ ਦੇ ਮੁਖੀ ਸੀ, ਜਿਹੜੇ ਸਕੂਲ ਦੇ ਮੁਖੀ ਸੀ, ਉਹਨਾਂ ਨੂੰ ਧਮਕਾ ਰਿਹਾ ਆ, ਡਰਾ ਰਿਹਾ ਹੈ। ਕਹਿੰਦਾ ਅਗਰ ਤੁਸੀਂ ਐਪਲੀਕੇਸ਼ਨ ਵਾਪਸ ਨਹੀਂ ਲਓਗੇ ਤੇ ਅਸੀਂ ਤੁਹਾਡੇ ਤੇ ਕੁਝ ਵੀ ਕਰ ਸਕਦੇ ਹਾਂ। ਔਰ ਕੀਤਾ। ਹੋਰ ਇੱਕ ਹੋਰ ਰਿਕਾਰਡਿੰਗ ਸੁਣਾਉਣਾ, ਸੁਣੋ, ਇਹ ਸੁਣੋ। ਇਹ ਕੁਲਵੰਤ ਸਿੰਘ ਉਹਨੂੰ ਪ੍ਰਿੰਸੀਪਲ ਨੂੰ, ਸਤਵੀਰ ਸਰ ਨੂੰ ਧਮਕਾ ਰਿਹਾ ਹੈ, ਉਹਦੀ ਰਿਕਾਰਡਿੰਗ ਸੁਣੋ।
ਉਦੋਂ ਬਣਾ ਤਾ ਨਾ।
ਲੋਕਾਂ ਦੀਆਂ ਗੱਲਾਂ ਅਸੀਂ ਸੁਣਦੇ ਸੀ ਨਾ।
ਲੋਕ ਜੋ ਮਰਜ਼ੀ ਕਰੇ ਰਹਿਣ। ਐਮਐਲਏ ਨੇ ਪਾਵਰ ਦਿਖਾਈ ਨਹੀਂ। ਹਾਂਜੀ। ਜੇ ਐਮਐਲਏ ਪਾਵਰ ਦਿਖਾ ਦਿੰਦਾ ਨਾ, ਤੇ ਪਠਾਨਕੋਟ ਹੋਣਾ ਸੀਗਾ। ਹਾਂਜੀ। ਹੁਣ ਵੀ ਕਹਿੰਦੇ ਵੀ ਇਹ ਲਾ ਲਵੇ ਜ਼ੋਰ। ਆਹੋ। ਮੈਂ ਡਿਊ ਲੈਟਰ ਬਣਾ ਦੂੰਗਾ, ਰੋਕ ਲਵੇ।
ਜਿਹੜਾ ਇਮਾਨਦਾਰ ਹੋਵੇ ਨਾ ਜੀ, ਇਮਾਨਦਾਰ ਨੂੰ ਨਹੀਂ ਦੇ ਸਕਦੇ ਜੀ।
ਹਾਂਜੀ। ਮੇਰੀ ਗੱਲ ਸੁਣੋ। ਹਾਂਜੀ। ਤੁਸੀਂ ਚਾਹੁੰਦੇ ਹੋ, ਹਾਂਜੀ, ਆਪਣਾ ਤੁਸੀਂ ਜ਼ੋਰ ਲਾ ਲਓ, ਮੈਂ ਤੁਹਾਡਾ ਡਿਊ ਲੈਟਰ ਬਣਾ ਦਿੰਦਾ, ਤੁਸੀਂ ਇਮਾਨਦਾਰੀ ਦਿਖਾ ਦਿਓ ਆਪਣੀ।
ਚਲੋ ਠੀਕ ਹੈ ਜੀ।
ਉਹ ਇਮਾਨਦਾਰੀ।
ਮੈਂ ਆਖਿਆ ਤੈਨੂੰ ਨਹੀਂ, ਫਿਰ ਇਹ ਹੋਇਆ, ਇਹ ਤਾਂ ਗਲਤ।
ਮੈਂ ਗਲਤ ਨਹੀਂ, ਤੈਨੂੰ ਤੇਰੇ ਮੈਂ ਇਹ ਨਹੀਂ ਕਰੂੰਗਾ, ਮੈਂ ਜਿਹਦੀ ਕਰੂੰਗਾ, ਮੈਂ
ਚੇਂਜ ਹੋ ਜੀ ਵੀ ਦੇਖੋ। ਮੇਰੇ ਤੇ ਤਾਂ ਦੇਖੋ ਜ਼ੋਰ ਚੱਲਿਆ ਨਹੀਂ ਤੁਹਾਡਾ ਜੀ। ਹੁਣ ਬ੍ਰਦਰ ਦੇ ਤੁਸੀਂ ਉੱਥੇ
ਫਿਰ ਏਦਾਂ ਕਰ, ਇੰਨੇ ਬੰਦੇ ਸੁਣਦੇ ਨੇ, ਮੇਰੇ ਕੋਲ ਆਈਂ ਨਾ, ਤੈਨੂੰ ਮੈਂ ਪਠਾਨਕੋਟ ਭੇਜੂੰਗਾ।
ਚਲੋ ਠੀਕ ਹੈ ਜੀ।
ਮੇਰੇ ਕੋਲ ਵੀ ਆ ਗਿਆ, ਓਕੇ ਜੀ, ਹਿਸਾਬ ਨਾਲ।
ਨਹੀਂ ਸਾਹਿਬ, ਤੁਹਾਨੂੰ
ਨਹੀਂ, ਯਾਦ ਰੱਖੀਂ, ਇੱਕ ਵਾਰ ਗੱਲ ਸੁਣ ਲਓ ਮੇਰੀ, ਮੇਰੀ ਗੱਲ ਸੁਣ ਲਾ। ਆਹ ਬਦਤਮੀਜ਼ੀ ਯਾਦ ਰੱਖੀਂ।
ਬਦਤਮੀਜ਼ੀ ਕੀ ਹੈ?
ਇਹ ਤੂੰ ਬਦਤਮੀਜ਼ੀ ਯਾਦ ਰੱਖੀਂ, ਮੈਂ ਤੈਨੂੰ ਹੁਣ ਦੱਸੂੰਗਾ ਮੈਂ।
ਬਦਤਮੀਜ਼ੀ ਕੀ ਹੋ ਗਈ ਜੀ?
ਤੂੰ ਇਹ ਕਿਹੜੇ ਹਿਸਾਬ ਨਾਲ ਕਹਿ ਤੂੰ
ਜਾਂ 12 ਟੈਟ ਪਾਸ ਕੀਤੇ ਹੋਏ ਨੇ ਉਸ ਬੰਦੇ ਨੇ, ਇੰਨੀ ਮਿਹਨਤ ਕਰ ਰਿਹਾ ਸੀ ਪਿੰਡ ਦੇ ਵਿੱਚ ਪੜ੍ਹਾਉਣ ਵਾਸਤੇ। ਔਰ ਇੱਕ ਇਹ ਅੱਠਵੀਂ ਫੇਲ, ਅੱਠਵੀਂ ਪਾਸ ਆ, 10ਵੀਂ ਪਾਸ ਜਾਅਲੀ ਆ, ਉਹ ਬੰਦਾ ਇੱਕ 12 ਟੈਟ ਪਾਸ ਹੋਏ ਬੰਦੇ ਦੀ ਸ਼ਬਦਾਵਲੀ ਇਹ ਆ। ਸਾਡੇ ਹਲਕੇ ਦੇ ਵਿੱਚ ਕਰੀਬ 1.75 ਲੱਖ ਦੇ ਕਰੀਬ ਵੋਟਰ ਆ। ਇਸ ਬੰਦੇ ਨੂੰ ਵੋਟਾਂ ਪਾ ਕੇ ਸਰਪੰਚ ਬਣਿਆ ਸੀ, ਬਦਲਾਅ ਲਿਆਉਣਾ ਸੀ ਅਸੀਂ, ਇਹ ਬਦਲਾਅ ਆ ਸਾਡਾ। ਇਹ ਦੇਖ ਲਓ ਕਿਸ ਤਰ੍ਹਾਂ ਦੀ ਉਹਦੀ ਸ਼ਬਦਾਵਲੀ ਆ। ਇੱਕ ਪ੍ਰਿੰਸੀਪਲ ਨੂੰ ਪਹਿਲਾਂ ਕਹਿ ਰਿਹਾ ਕਿ ਮੈਂ ਤੈਨੂੰ ਧੱਕੇ ਨਾਲ ਪਠਾਨਕੋਟ ਭੇਜ ਦਾਂਗਾ ਅਗਰ ਐਪਲੀਕੇਸ਼ਨ ਵਾਪਸ ਨਹੀਂ ਲਏਗਾ ਤਾਂ। ਤੇ ਸਰ ਉਹਨੇ ਭੇਜਤਾ ਪ੍ਰਿੰਸੀਪਲ ਨੂੰ ਚੱਕ ਕੇ ਗੁਰਦਾਸਪੁਰ, ਹੁਸ਼ਿਆਰਪੁਰ, ਪਤਾ ਨਹੀਂ ਗੁਰਦਾਸਪੁਰ, ਮੈਨੂੰ ਯਾਦ ਨਹੀਂ ਆ, ਉੱਥੇ ਭੇਜਤਾ। ਉਹ ਅਸੀਂ ਹਾਈ ਕੋਰਟ ਤੋਂ ਜਾ ਕੇ ਮੰਗ ਕੀਤੀ, ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਹਾਈ ਕੋਰਟ ਨੇ ਸਾਨੂੰ ਉੱਥੋਂ ਜਾ ਕੇ ਰਾਹਤ ਮਿਲੀ, ਉਹਨਾਂ ਨੇ ਰੋਕਤਾ, ਜਦ ਕਿ ਬਿਲਕੁਲ ਗਲਤ ਤਰੀਕੇ ਦੇ ਨਾਲ ਉਹਨਾਂ ਦੀ ਬਦਲੀ ਕੀਤੀ ਗਈ।
ਉੱਪਰੋਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਣ ਦੇ ਰਹੇ। ਸਭ ਤੋਂ ਵੱਡੀ ਗੱਲ ਤੁਸੀਂ ਇਹ ਦੇਖ ਲਓ, 224 ਨੰਬਰ ਮੁਕੱਦਮੇ ਦੇ ਵਿੱਚ ਉਸ ਬੰਦੇ ਨੂੰ ਮੌਕੇ ਤੇ ਦਿਖਾਤਾ। ਕਹਿੰਦਾ ਜੀ ਇਹਨਾਂ ਦੀ ਮਿਲੀ ਭੁਗਤ ਸੀ, ਇਹਨਾਂ ਨੇ ਰਲ ਕੇ ਗੁਰਚਰਨ ਦੇ ਨਾਲ ਕੈਮਰੇ ਪੱਟੇ, ਜਦ ਕਿ ਸਾਡੇ ਕੋਲ ਸਾਰੇ ਵੀਡੀਓਗ੍ਰਾਫ ਨੇ, ਸਾਡੇ ਕੋਲ ਸਾਰੀਆਂ ਜਿਹੜੀਆਂ ਕੁੱਕਾਂ ਨੇ ਉਹਨਾਂ ਦੀਆਂ ਰਿਕਾਰਡਿੰਗਾਂ ਨੇ, ਉਹਨਾਂ ਦੇ ਐਫੀਡੇਵਿਟ ਨੇ। ਥੋੜੇ ਦਿਨ ਦੇ ਵਿੱਚ ਮੈਂ ਚਲੋ ਮੈਂ ਅਜੇ ਦੱਸਣਾ ਨਹੀਂ ਚਾਹੁੰਦਾ ਤੁਹਾਨੂੰ, ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕਰ ਦਾਂਗਾ। ਅੱਜ ਦਾ ਜਿਹੜਾ ਜ਼ਮਾਨਾ ਇਲੈਕਟ੍ਰੀਕਲ ਜ਼ਮਾਨਾ ਆ, ਸਾਰਾ ਕੁਝ ਆਨਲਾਈਨ ਆ, ਸਭ ਕੁਝ ਸਾਫ਼ ਦਾ ਸਾਫ਼ ਹੋ ਜਾਏਗਾ। ਜੇ ਸਰਦਾਰ ਕੁਲਵੰਤ ਸਿੰਘ ਉਰਫ ਕੰਤੂ ਰਾਮ ਇਹ ਸੋਚਦਾ ਆ ਕਿ ਸ਼ਾਇਦ ਸਾਰਾ ਕੁਝ ਮੇਰਾ ਹੀ ਚੱਲਦਾ ਆ, ਤੇ ਉਹ ਇਹਦੇ ਦਿਲ ਦੇ ਵਿੱਚ ਵਹਿਮ ਆ। ਕੋਰਟ ਦੇ ਵਿੱਚ ਵੱਡੇ ਵੱਡੇ ਨੂੰ ਜਾ ਕੇ ਰੋਕਣਾ ਪੈਂਦਾ ਆ, ਝੁਕਣਾ ਪੈਂਦਾ ਆ। ਇੱਕ ਮੈਂ ਗੱਲ ਹੋਰ ਦੱਸਦਾ, ਜਿਹੜਾ ਸਾਡੇ ਲੋਕਾਂ ਦੇ ਉੱਤੇ ਹਮਲਾ ਹੋਇਆ ਸੀ, ਉਹਦੇ ਵਿੱਚ ਕੁਲਵੰਤ ਸਿੰਘ ਦਾ ਜਿਹੜਾ ਗਨਮੈਨ ਆ, ਪੀਐਸਓ ਹਰਪਾਲ ਸਿੰਘ ਔਰ ਆਮ ਆਦਮੀ ਦੇ ਸਰਪੰਚ ਮੌਕੇ ਦੇ, ਉਹਨਾਂ ਦੀ ਵੀਡੀਓ ਦਿਖਾਣਾ। ਪਹਿਲਾਂ ਸਾਡੇ ਪਿੰਡ ਦੇ ਉੱਪਰ ਉਹਨਾਂ ਨੇ ਬੰਦੇ ਭੇਜ ਕੇ ਹਮਲਾ ਕੀਤਾ, ਉਹੀ ਬੰਦੇ ਜਾ ਕੇ ਉਹਨਾਂ ਦੇ ਪਿੰਡ ਦੇ ਵਿੱਚ ਰਾਤ ਨੂੰ ਫਾਇਰਿੰਗ ਕਰਦੇ ਪਏ।
ਗੁਰਚਰਨ, ਇਹ ਹਥਿਆਰ ਕਿੱਦਾਂ ਨੇ, ਲਾਇਸੈਂਸੀ ਨੇ, ਕਿੱਦਾਂ ਸਨ?
ਇਹ ਸਰ, ਇਹ ਤਾਂ ਆਪਾਂ ਪੁੱਛਦੇ ਹਾਂ ਨਾ, ਇਹ ਹਰਪਾਲ ਸਿੰਘ ਆ, ਉਹ ਅਮਨ ਘੱਗਾ, ਇਹਨਾਂ ਦੇ ਨਾਲ ਇੱਕ ਵਿੱਕੀ, ਜਾਣੀ ਕਿ ਟੋਟਲ ਮਿਲਾ ਕੇ ਇਹ ਬੰਦੇ ਐਮਐਲਏ ਦੇ ਬਿਲਕੁਲ ਕਦੋਂ ਵੀ ਤੁਸੀਂ ਕਿੱਥੇ ਵੀ ਦੇਖ ਸਕਦੇ ਹੋ, ਉਹਨਾਂ ਦੇ ਨਾਲ ਉਦਘਾਟਨ ਦੇ ਵਿੱਚ ਹੋਣਗੇ, ਉਹਨਾਂ ਦੇ ਨਾਲ ਹਰੇਕ ਪ੍ਰੋਗਰਾਮ ਦੇ ਵਿੱਚ ਹੋਣਗੇ। ਇਹਨਾਂ ਬੰਦਿਆਂ ਨੇ ਸ਼ਰੇਆਮ ਉੱਥੇ ਫਾਇਰਿੰਗ ਕੀਤੀ। ਮੈਂ ਆਪ ਜੀ ਨੂੰ ਇੱਕ ਦਿਨ ਪਹਿਲਾਂ ਅਸੀਂ ਨਿਊਜ਼ ਸੁਣੀ ਸੀ ਕਿ ਪਟਿਆਲੇ ਦੀ ਨਿਊਜ਼ ਸੀ, ਇੱਕ ਗੱਡੀ ਦੇ ਵਿੱਚੋਂ ਬੰਦਾ ਫਾਇਰ ਕਰ ਰਿਹਾ ਸੀ, ਸ਼ਾਇਦ ਆਪ ਜੀ ਨੇ ਵੀ ਦੇਖੀ ਹੋਣੀ ਆ। ਉਹ ਤੇ ਨਾਲ ਦੀ ਨਾਲ ਤੁਰੰਤ ਐਸਐਸਪੀ ਸਾਹਿਬ ਵੱਲੋਂ ਕੰਪਲੇਂਟ ਹੋ ਗਈ ਸੀ ਔਰ ਉਹਨਾਂ ਦੇ ਪਰਚਾ ਦਰਜ ਹੋ ਗਿਆ। ਇਹ ਪੀਐਸਓ ਆ, ਐਮਐਲਏ ਕੁਲਵੰਤ ਸਿੰਘ ਦਾ ਪੀਐਸਓ ਹੋ ਕੇ ਸ਼ਰੇਆਮ ਫਾਇਰਿੰਗ ਕਰਦਾ ਪਿਆ, ਜਿੱਥੇ ਸਰਕਾਰੀ ਅਸਲਾ ਆ। ਫਿਰ ਇਹਨੂੰ ਪਾਰਟੀਆਂ ਦੇ ਵਿੱਚ ਚਲਾਉਣ ਵਾਸਤੇ ਅਨੁਮਤੀ ਕਿਹਨੇ ਦਿੱਤੀ ਆ? ਅਗਰ ਸਰਕਾਰੀ ਅਸਲਾ ਆ ਤਾਂ ਇਲੈਕਸ਼ਨ ਦੇ ਵਿੱਚ ਜਮ੍ਹਾਂ ਕਿਉਂ ਨਹੀਂ ਹੋਇਆ? ਇਹ ਸ਼ਰੇਆਮ ਫਾਇਰਿੰਗ ਕਰ ਰਹੇ ਨੇ। ਪਹਿਲਾਂ ਸਾਡੇ ਪਿੰਡ ਆ ਕੇ ਕਰਕੇ ਗਏ, ਹੁਣ ਉੱਥੇ ਕਰਦੇ ਪਏ ਨੇ। ਇਹਨਾਂ ਦੇ ਲਿੰਕ ਔਰ ਇਹਨਾਂ ਦੇ ਤਾਰਾਂ ਕਿੱਥੋਂ ਤੱਕ ਜੁੜੀਆਂ ਨੇ, ਉਹ ਮੇਰੇ ਕੋਲ ਸਾਰੇ ਰਿਕਾਰਡ ਨੇ। ਮੈਂ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਵੀ ਬਿਲਕੁਲ ਸਾਫ਼ ਕਰ ਦਾਂਗਾ। ਇਹਦੀ ਪ੍ਰਾਪਰਟੀ ਨੂੰ ਲੈ ਕੇ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਵੀ ਸਾਫ਼ ਕਰ ਦਾਂਗਾ।
ਭਗਵੰਤ ਮਾਨ ਨੂੰ ਕੀ ਕਹਿਣਾ ਚਾਹੋਗੇ ਸਰਕਾਰ?
ਮੈਂ ਸੀਐਮ ਸਾਹਿਬ ਨੂੰ ਬੜੇ ਲੈਟਰ ਪਾਏ, ਐਸਐਸਪੀ ਨੂੰ ਪਾਏ, ਡੀਜੀਪੀ ਨੂੰ ਪਾਏ, ਰਾਸ਼ਟਰਪਤੀ ਤੱਕ ਪਾਏ। ਪੰਜਾਬ ਵੱਲੋਂ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਮੈਂ ਇਸ ਗੱਲ ਤੇ ਇਹਨਾਂ ਦੀ ਸਰਕਾਰ ਦੀ ਘੋਰ ਨਿੰਦਿਆ ਕਰਦਾ ਹਾਂ। ਇੰਨੇ ਐਵੀਡੈਂਸ ਹੋਣ ਦੇ ਬਾਵਜੂਦ ਵੀ ਸਾਡੇ ਉੱਪਰ ਇੰਨੇ ਤਸ਼ੱਦਦ ਹੋਏ ਨੇ। ਔਰ ਸਿਰਫ ਅਗਰ ਮੇਰਾ ਕੇਸ ਕਿੱਥੇ ਦਰਜ ਹੋਇਆ ਆ, ਹਾਈ ਕੋਰਟ ਦੇ ਵਿੱਚ ਹੋਇਆ ਆ ਜਾਂ ਫਿਰ ਹੋਇਆ ਆ ਆਪਣਾ ਹਿਊਮਨ ਰਾਈਟਸ ਦੇ ਕੋਲ, ਉੱਥੇ ਮੈਂ ਸਿਰਫ ਪੇਸ਼ ਨਹੀਂ ਹੋ ਸਕਿਆ, ਮੈਂ ਜੇਲ੍ਹ ਦੇ ਵਿੱਚ ਸੀ। ਔਰ ਰਹਿ ਗਈ ਗੱਲ ਸਰ, ਇੱਕ ਮੈਂ ਲਾਸਟ ਤੇ ਗੱਲ ਕਰਨਾ ਚਾਹੁੰਦਾ ਆ।
ਰਿਮਾਂਡ ਦੇ ਉੱਪਰ ਸੀ ਮੈਂ ਜਦੋਂ ਕੋਰਟ ਦੇ ਵਿੱਚ ਸਰੈਂਡਰ ਕੀਤਾ। ਇਹ ਬਿਲਕੁਲ ਸੁਣਨ ਵਾਲੀ ਗੱਲ ਆ ਔਰ ਲੋਕਾਂ ਨੂੰ ਸੁਣਾਉਣ ਵਾਲੀ ਗੱਲ ਆ। ਮੈਂ ਸਰੈਂਡਰ ਕਰਤਾ ਕੋਰਟ ਦੇ ਵਿੱਚ, ਜੁਡੀਸ਼ੀਅਲ ਨੇ ਮੈਨੂੰ ਜੇਲ੍ਹ 'ਚ ਭੇਜਤਾ। ਮੈਨੂੰ 12 ਦਿਨ ਇਹ ਬੰਦੇ ਰਿਮਾਂਡ ਤੇ ਲੈਣ ਵਾਸਤੇ ਨਹੀਂ ਆਏ। ਮੈਂ ਤਿੰਨ ਮੁਕੱਦਮੇ, ਇਹਨਾਂ ਨੇ ਮੇਰੇ ਤੇ ਤਿੰਨ ਤੋਂ ਚਾਰ ਮੁਕੱਦਮੇ ਦਰਜ ਕੀਤੇ ਹਿਸਟਰੀ ਸ਼ੀਟਰ ਬਣਾਉਣ ਦੇ ਚੱਕਰ ਦੇ ਵਿੱਚ। ਮੈਂ ਜੇਲ੍ਹ 'ਚ ਸਰੈਂਡਰ ਕਰਤਾ, ਜੇਲ੍ਹ ਦੇ ਵਿੱਚੋਂ ਮੈਨੂੰ ਰਿਮਾਂਡ ਤੇ ਲੈ ਕੇ ਆਏ ਨੇ। ਲੈ ਕੇ ਆਉਣ ਜਦੋਂ ਮੈਂ ਪੇਸ਼ ਹੋਇਆ, ਉਸ ਤੋਂ ਪਹਿਲਾਂ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ। ਹਾਈ ਕੋਰਟ ਦਾ ਆਰਡਰ ਹੈ, ਮੈਂ ਆਪ ਜੀ ਨੂੰ ਦੱਸਾਂਗਾ। ਮੈਂ ਉਦੋਂ ਬਚਿਆ। ਇਹ ਮੈਨੂੰ ਕੋਰਟ ਦੇ ਵਿੱਚ ਸਰੈਂਡਰ ਨਹੀਂ ਹੋਣ ਦੇ ਰਹੇ ਸੀ। ਜਦੋਂ ਮੈਂ ਕੋਰਟ ਦੇ ਵਿੱਚ ਸਰੈਂਡਰ ਕੀਤਾ, ਇਹ ਮੈਨੂੰ ਰਿਮਾਂਡ ਤੇ ਲੈ ਕੇ ਆਏ ਨੇ। ਐਸਐਚਓ, ਹਾਈ ਕੋਰਟ ਦਾ ਆਰਡਰ ਸੀ, ਜਿੱਥੇ ਐਸਐਚਓ ਸ਼ਰਮੇ ਦੀ ਡਿਊਟੀ ਹੋਏਗੀ, ਜਸ਼ਪਾਲ ਸ਼ਰਮੇ ਦੀ, ਉੱਥੇ ਉਸ ਥਾਂ ਤੇ ਗੁਰਚਰਨ ਦੀ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ। ਉਹ ਘੱਗੇ ਥਾਣੇ ਦੇ ਵਿੱਚ ਸੀ। ਇਹਨਾਂ ਨੇ, ਐਮਐਲਏ ਨੇ ਘੱਗੇ ਥਾਣੇ ਦੇ ਵਿੱਚ ਐਸਐਚਓ ਨੂੰ ਲਿਆਂਦਾ, ਪਰ ਉਹਨਾਂ ਨੇ ਹਾਈ ਕੋਰਟ ਦੇ ਨਿਰਦੇਸ਼ਾਂ ਨੂੰ ਦੇਖਦੇ ਹੋਏ ਮੈਨੂੰ ਸ਼ਤਰਾਣੇ ਥਾਣੇ ਲੈ ਗਏ। ਸ਼ਤਰਾਣੇ ਥਾਣੇ ਰਾਤ ਨੂੰ 8 ਵਜੇ ਜਸ਼ਪਾਲ ਸ਼ਰਮਾ ਆਂਦਾ ਹੈ, ਜਦ ਕਿ ਉਹਦਾ ਕੋਈ ਲਿੰਕ ਨਹੀਂ ਉੱਥੇ। ਉਸ ਬੰਦੇ ਦੀ ਡਿਊਟੀ ਘੱਗੇ ਥਾਣੇ ਸੀ। ਉਹ ਉੱਥੇ ਮੇਰੇ ਕੋਲ ਆਇਆ, ਉਹਨੇ ਆ ਕੇ ਮੇਰੇ ਨਾਲ ਬਦਸਲੂਕੀ ਕੀਤੀ, ਗਲਤ ਬੋਲਿਆ, ਐਮਐਲਏ ਨੂੰ ਵੀਡੀਓ ਕਾਲ ਕੀਤੀ। ਜਦੋਂ ਨਹੀਂ ਕੋਈ ਗੱਲ ਬਣੀ, ਫਿਰ ਉਹਨਾਂ ਨੇ ਮੇਰੇ ਨਾਲ ਕੰਪਰੋ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਉਹਨਾਂ ਨੂੰ ਜਵਾਬ ਦੇ ਦਿੱਤਾ। ਫਿਰ ਐਮਐਲਏ ਨੇ ਕਿਹਾ ਕਿ ਇਹਨੂੰ ਛੱਡ ਦਿਓ, ਕੱਲ੍ਹ ਨੂੰ ਆ ਕੇ ਮੈਂ ਇਹਦੇ ਨਾਲ ਨਿਬੜਾਂਗਾ ਵੀ ਕਿਵੇਂ ਨਹੀਂ ਕੰਪਰੋਮਾਈਜ਼ ਕਰਦਾ। ਅਗਲੇ ਦਿਨ ਦੀ ਜਿਹੜੀ ਵਾਰਦਾਤ ਹੈ 9 ਤਰੀਕ ਦੀ, 6ਵੇਂ ਮਹੀਨੇ ਦੀ 9 ਤਰੀਕ ਨੂੰ, ਜਦੋਂ ਮੈਂ ਉੱਥੇ ਰਾਤ ਨੂੰ ਹਵਾਲਾਤ ਦੇ ਵਿੱਚ ਸੀ, ਸਾਰਾ ਥਾਣਾ ਖਾਲੀ, ਇਕੱਲਾ ਐਸਐਚਓ ਉੱਥੇ ਸੀ, ਸਾਰੀ ਪੁਲਿਸ ਚਲੀ ਗਈ। ਮੈਨੂੰ ਨਹੀਂ ਪਤਾ ਸੀ ਕਿਉਂ ਚਲੀ ਗਈ, ਕਿੱਥੇ ਚਲੀ ਗਈ। ਇੱਕ ਸੰਤਰੀ ਰਹਿ ਗਿਆ, ਇੱਕ ਉਹ ਰਹਿ ਗਿਆ। ਰਾਤ ਨੂੰ 8 ਵਜੇ ਸਰਦਾਰ ਕੁਲਵੰਤ ਸਿੰਘ ਉਰਫ ਕੰਤੂ ਰਾਮ ਆਪਣੇ ਤਿੰਨ ਚਾਰ ਬੰਦਿਆਂ ਨੂੰ ਲੈ ਕੇ ਆਂਦਾ, ਜਿਨ੍ਹਾਂ ਦੇ ਵਿੱਚੋਂ ਤਿੰਨ ਨੂੰ ਮੈਂ ਪਛਾਣਦਾ ਆ। ਹਰਦੀਪ ਸਰਪੰਚ ਡੇਰਾ ਮਨਾਮੀਆਂ ਤੋਂ ਆਮ ਆਦਮੀ ਪਾਰਟੀ ਦਾ, ਜਗਸੀਰ ਸਰਪੰਚ ਪਿੰਡ ਰਸੌਲੀ ਤੋਂ ਆਮ ਆਦਮੀ ਪਾਰਟੀ ਦਾ, ਬਲਜਿੰਦਰ ਸਿੰਘ ਰੰਧਾਵਾ ਸਰਪੰਚ ਜੋਗੇਵਾਲ ਤੋਂ, ਇੱਕ ਨਾਲ ਐਮਐਲਏ, ਤਿੰਨ ਚਾਰ ਬੰਦੇ ਅਣਪਛਾਤੇ ਸੀ ਜਿਨ੍ਹਾਂ ਨੂੰ ਮੈਂ ਪਛਾਣਦਾ ਨਹੀਂ। ਕਹਿ ਸਕਦਾ ਕਿ ਪੁਲਿਸ ਨੇ ਮੈਨੂੰ ਹੱਥ ਨਹੀਂ ਲਾਇਆ। ਮੈਂ 11 ਦਿਨ ਰਿਮਾਂਡ ਤੇ ਰਿਹਾ, 10 ਦਿਨ, ਹਾਂ, ਕੈਮਰੇ ਲੱਗੇ ਹੋਏ ਨੇ। ਮੈਂ 10 ਦਿਨ ਰਿਮਾਂਡ ਤੇ ਰਿਹਾ, ਪੁਲਿਸ ਨੇ ਮੈਨੂੰ ਕੋਈ ਹੱਥ ਨਹੀਂ ਲਾਇਆ, ਪੁਲਿਸ ਨੇ ਮੈਨੂੰ ਕੋਈ ਟੌਰਚਰ ਨਹੀਂ ਕੀਤਾ। ਲੇਕਿਨ ਸਰਦਾਰ ਕੁਲਵੰਤ ਸਿੰਘ ਜੀ ਨੇ ਆ ਕੇ ਮੈਨੂੰ ਡਰਾਇਆ ਧਮਕਾਇਆ ਔਰ ਮੈਨੂੰ ਰਾਜੀਨਾਮਾ ਕਰਨ ਲਈ ਫੋਰਸ ਕੀਤਾ। ਮੈਂ ਉਹਨਾਂ ਨੂੰ ਜਵਾਬ ਦੇ ਦਿੱਤਾ। ਜਦੋਂ ਜਵਾਬ ਦਿੱਤਾ, ਫਿਰ ਉਹਨਾਂ ਨੇ ਕੀ ਕੀਤਾ, ਫੋਨ ਕੱਢ ਕੇ ਮੇਰੀ ਨਗਨ ਅਵਸਥਾ ਦੇ ਵਿੱਚ ਵੀਡੀਓ ਬਣਾਈ। ਵੀਡੀਓ ਬਣਾ ਕੇ ਉਹਨਾਂ ਨੇ ਕਿਹਾ ਵੀ ਅਗਰ ਬਾਹਰ ਆ ਕੇ ਤੂੰ ਸਾਡੇ ਨਾਲ ਕੁਛ 19-21 ਗੱਲ ਕਰੇਗਾ ਜਾਂ ਸਾਡੀ ਵੀਡੀਓ ਪਾਏਗਾ ਜਾਂ ਪ੍ਰੈਸ ਕਾਨਫਰੰਸ ਕਰੇਗਾ, ਸਾਡੇ ਖਿਲਾਫ ਬੋਲੇਗਾ, ਅਸੀਂ ਤੇਰੀ ਵੀਡੀਓ ਵਾਇਰਲ ਕਰ ਦਾਂਗੇ। ਹੁਣ ਇਸ ਗੱਲ ਨੂੰ ਸਾਬਤ ਕਰਨ ਦੇ ਲਈ ਕਿਵੇਂ ਕਰ ਸਕਦੇ ਆ? ਮੈਂ ਏਡੀਸੀ ਤੋਂ ਡੀਸੀ ਕੋਲ, ਡੀਜੀਪੀ ਕੋਲ, ਡੀਜੀਪੀ ਨੇ ਇੱਕ ਐਫੀਡੇਵਿਟ ਦਿੱਤਾ ਹੋਇਆ ਹਾਈ ਕੋਰਟ ਦੇ ਵਿੱਚ ਕਿ ਥਾਣੇ ਦੀ ਜਿਹੜੀ ਡੀਵੀਆਰ ਦੀ ਫੋਟੋਗ੍ਰਾਫੀ ਹੈ, ਤੁਸੀਂ 6 ਮਹੀਨੇ ਤੱਕ ਸਾਡੇ ਕੋਲ ਵੈਲਿਡ ਹੁੰਦੀ ਹੈ, ਰਿਜ਼ਰਵ ਹੁੰਦੀ ਹੈ, ਤੁਸੀਂ ਉਹ ਮੰਗ ਸਕਦੇ ਹੋ। ਮੈਂ ਉਹ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਹੈ। ਉਹਨਾਂ ਸਾਰੇ ਬੰਦਿਆਂ ਦੀਆਂ ਫੋਨ ਦੀਆਂ ਲੋਕੇਸ਼ਨਾਂ ਮੰਗੀਆਂ ਹੋਈਆਂ ਨੇ। ਦੋ ਪ੍ਰੂਫ ਨੇ। ਪਹਿਲੀ ਗੱਲ ਤਾਂ ਜਿਸ ਦਿਨ ਮੈਂ ਕਸਟਡੀ ਦੇ ਵਿੱਚ ਸੀ, ਪੁਲਿਸ ਦਾ, ਐਸਐਚਓ ਦਾ ਫਰਜ਼ ਨਹੀਂ ਸੀ ਕਿ ਮੈਨੂੰ ਮੇਰੀ ਐਂਟੀ ਪਾਰਟੀ ਦੇ ਨਾਲ ਮੁਲਾਕਾਤ ਕਰਵਾਉਣ ਦਾ। ਉਹਨਾਂ ਨੇ ਆ ਕੇ ਮੇਰੇ ਨਾਲ ਇੰਨਾ ਧੱਕਾ ਕੀਤਾ, ਇੱਥੋਂ ਤੱਕ ਮੇਰੇ ਕੱਪੜੇ ਤੱਕ ਉਤਰਾ ਕੇ ਉਹਨਾਂ ਨੇ ਵੀਡੀਓ ਤੱਕ ਬਣਾ ਕੇ ਵਾਇਰਲ ਕਰਨ ਦੀ ਮੈਨੂੰ ਹੁਣੇ ਵੀ ਧਮਕੀਆਂ ਦੇ ਰਹੇ ਨੇ ਔਰ ਮੈਨੂੰ ਕਹਿ ਰਹੇ ਨੇ ਪੈਸੇ ਨਾਲ ਤੈਨੂੰ ਤੋਲ ਦਾਂਗੇ। ਪੈਸੇ ਨਾਲ ਤੋਲਣ ਦਾ ਮੈਨੂੰ ਪੈਸਾ ਨਹੀਂ ਚਾਹੀਦਾ, ਮੈਨੂੰ ਜਸਟਿਸ ਚਾਹੀਦਾ ਆ। ਉਹ ਸੀਐਮ ਸਾਹਿਬ ਦੇਣਗੇ ਜਾਂ ਮੈਨੂੰ ਮਾਨਯੋਗ ਹਾਈ ਕੋਰਟ ਵੱਲੋਂ ਮਿਲੇਗਾ ਜਾਂ ਫਿਰ ਮੈਨੂੰ ਜਾ ਕੇ ਗ੍ਰਹਿ ਮੰਤਰਾਲਿਆ ਦੇ ਕੋਲ ਐਪਲੀਕੇਸ਼ਨ ਲਾਣੀ ਪਏਗੀ ਜਾਂ ਫਿਰ ਦਿੱਲੀ ਪ੍ਰੈਸ ਕਾਨਫਰੰਸ ਕਰਨੀ ਪਏਗੀ।
ਮੈਂ ਆਪ ਜੀ ਨੂੰ, ਆਪ ਜੀ ਦਾ ਸਮਾਂ ਜ਼ਿਆਦਾ ਹੋ ਗਿਆ, ਮੈਂ ਆਪ ਜੀ ਦੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਪ ਜੀ ਦੇ ਰਾਹੀਂ ਅਗਰ ਪੰਜਾਬ ਦੇ ਵਿੱਚ, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਲੋਕ ਸੱਚ ਦਿਖਾਉਂਦੇ ਨੇ। ਕੁੱਲ ਮਿਲਾ ਕੇ ਗੱਲ ਇਹ ਆ ਜੀ, ਆਪ ਜੀ ਨੂੰ ਪਤਾ ਲੱਗ ਗਿਆ, ਸਾਰੇ ਐਵੀਡੈਂਸ ਨੇ। ਮੈਂ ਇੱਕ ਮੰਗ ਹੋਰ ਕਰਦਾ ਹਾਂ ਕਿ ਮੈਨੂੰ ਜਿੰਨੀ ਵੀ ਸਹੂਲਤ ਮਿਲਦੀ ਆ ਪੰਜਾਬ ਸਰਕਾਰ ਵੱਲੋਂ, ਬਿਜਲੀ ਬਿੱਲ, ਪਾਣੀ, ਕਣਕ, ਦਾਲ, ਮੇਰਾ ਸਾਰਾ ਕੁਝ ਬੰਦ ਕਰ ਦਿਓ। ਮੈਨੂੰ ਉਹਦੇ ਬਦਲੇ ਇੱਕ ਚੀਜ਼ ਦੇ ਦਿਓ ਕਿ ਕੁਲਵੰਤ ਸਿੰਘ ਔਰ ਉਹਦੇ ਨਾਲ ਜਿਹੜੇ ਅਫਸਰ ਨੇ, ਜਿਨ੍ਹਾਂ ਬੰਦਿਆਂ ਨੇ ਮੇਰੇ ਤੇ ਮੁਕੱਦਮਾ ਦਰਜ ਕੀਤਾ, ਮੇਰੇ ਨਾਲ ਲਾਈਵ ਬੈਠ ਜਾਣ, ਮੇਰੀਆਂ ਇਨ ਚੀਜ਼ਾਂ ਦਾ ਜਵਾਬ ਦੇ ਦੇਣਗੇ। ਅਗਰ ਮੈਂ ਕਿਤੇ ਦੋਸ਼ੀ ਹੁੰਨਾ ਆ ਤੇ ਮੈਨੂੰ ਜੋ ਸਜ਼ਾ ਹੋਏਗੀ ਦੇ ਦਿਓ, ਮੈਂ ਕੋਰਟ ਦੇ ਵਿੱਚ ਕੋਈ ਅਪੀਲ ਨਹੀਂ ਲਾਵਾਂਗਾ। ਪਰ ਇਹ ਕੋਰਟ ਨੂੰ ਗੁੰਮਰਾਹ ਕਰ ਰਹੇ ਨੇ, ਕੋਰਟ ਨੂੰ ਗਲਤ ਕਾਗਜ਼ ਦੇ ਕੇ ਉੱਥੇ ਪੇਸ਼ ਕਰ ਰਹੇ ਨੇ, ਉੱਥੇ ਕਿਸੇ ਦੀ ਨਹੀਂ ਚੱਲਣ ਦਿੰਦੇ। ਏਜੀ ਇਹਨਾਂ ਦੇ ਨੇ, ਸਰਕਾਰੀ ਇਹਨਾਂ ਦੇ ਨੇ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜਾ ਮੇਰਾ ਐਡਵੋਕੇਟ ਆ, ਉਹ ਫੈਰੀ ਸੁਪਤ ਜੀ, ਉਹ ਸਰਕਾਰ ਵੱਲੋਂ ਵੀ ਪੇਸ਼ ਹੁੰਦੇ ਨੇ ਔਰ ਉਹਨਾਂ ਦੀ ਮੈਂ ਦਾਤ ਦਿੰਦਾ ਆ। ਇੱਕ ਸਾਈਡ ਤੋਂ ਸਰਕਾਰ ਦੇ ਐਡਵੋਕੇਟ ਵਕੀਲ ਨੇ, ਦੂਜੀ ਸਾਈਡ ਉਹ ਮੇਰੇ ਵੱਲੋਂ ਵੀ ਪੇਸ਼ ਹੁੰਦੇ ਨੇ। ਔਰ ਥੱਲੇ ਮੇਰੇ ਐਡਵੋਕੇਟ ਪ੍ਰਦੀਪ ਲੋਮਸ ਜੀ ਪਟਿਆਲੇ ਤੋਂ, ਬਹਾਦਰਗੜ੍ਹ ਤੋਂ, ਉਹਨਾਂ ਨੇ ਮੇਰੀ ਬਹੁਤ ਮਦਦ ਕੀਤੀ ਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਹਾਂ। ਔਰ ਮੈਂ ਆਪ ਜੀ ਦਾ ਵੀ ਦਿਲੋਂ ਧੰਨਵਾਦ ਕਰਦਾ ਹਾਂ ਕਿ ਆਪ ਜੀ ਨੇ ਜੋ ਸੱਚ ਦਾ ਰਸਤਾ ਆ ਉਹ ਸਾਹਮਣੇ ਲਿਆਓਗੇ। ਇਸੇ ਕਰਕੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪ ਜੀ ਤੋਂ ਮਾਫੀ ਮੰਗਦਾ ਹਾਂ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ, ਐਮਐਲਏ ਸਾਹਿਬ ਬੋਲਦੇ ਹੋ?
ਹਾਂਜੀ, ਹਾਂਜੀ।
ਅੱਜ ਨਾ ਇੱਥੇ ਤੁਹਾਡੇ ਪਿੰਡ ਦੇ ਮੁੰਡਾ ਉਹ ਡਾਕਟਰ ਗੁਰਚਰਨ, ਉਹਨੇ ਪ੍ਰੈਸ ਕਾਨਫਰੰਸ ਕੀਤੀ ਸੀ ਇੱਕ। ਤੇ ਉਹਨੇ ਤੁਹਾਡੇ ਤੇ ਕਈ ਤਰ੍ਹਾਂ ਦੇ ਐਲੀਗੇਸ਼ਨ ਲਾਏ ਆ ਵੀ ਤੁਸੀਂ ਬਹੁਤ ਵਧੀਕੀਆਂ ਕਰ ਰਹੇ ਹੋ ਬਤੌਰ ਐਮਐਲਏ, ਧੱਕਾਸ਼ਾਹੀ
ਕਾਹਦੀਆਂ ਵਧੀਕੀਆਂ ਕਰ ਰਹੇ?
ਵੀ ਇਲੈਕਸ਼ਨ ਜਿਹੜੀ ਹੋਈ ਸੀ ਸਰਪੰਚੀ ਦੀ, ਉਹਦੇ 'ਚ ਵੀ ਤੁਸੀਂ ਉਹਨਾਂ ਦੇ ਝੂਠੇ ਕੇਸ ਪਵਾਏ ਤੇ ਹੋਰ ਵੀ ਕਾਫੀ ਕੁਛ ਉਹਨੇ ਐਲੀਗੇਸ਼ਨ ਲਗਾਏ ਉਹਨੇ। ਤੇ ਇਹਦੇ ਬਾਰੇ ਤੁਹਾਡਾ ਪੱਖ ਚਾਹੀਦਾ ਸੀ।
ਮੇਰਾ ਪੱਖ ਕੀ ਹੈ? ਮੇਰਾ ਪੱਖ ਤੇ ਇਹੀ ਹੈ ਵੀ ਜੋ ਉਹਨੇ ਕੀਤਾ ਸੀਗਾ, ਪੁਲਿਸ ਨਾਲ ਉੱਥੇ ਲਾਠੀ ਚਾਰਜ ਹੋਈ, ਹੋਰ ਪੁਲਿਸ ਨੇ ਕਾਰਵਾਈ ਕੀਤੀ, ਹੋਰ ਆਪਾਂ ਕੀ ਕੀਤਾ ਜੀ? ਉਹ ਤਾਂ ਪੁਲਿਸ ਨਾਲ ਹੋਇਆ ਜੋ ਹੋਇਆ।
ਇੱਕ ਉਹ ਕਹਿੰਦਾ ਸੀਗਾ ਵੀ ਤੁਸੀਂ ਉਹਦੀ ਨੰਗੇ ਦੀ ਵੀਡੀਓ ਬਣਾਈ ਥਾਣੇ 'ਚ।
ਹਾਂਜੀ?
ਵੀ ਅਲਫ ਨੰਗਾ ਕਰਕੇ ਉਹਨੂੰ ਥਾਣੇ 'ਚ ਉਹਦੀ ਵੀਡੀਓ ਬਣਾਈ ਤੁਸੀਂ ਤੇ ਉਹਨੂੰ ਧਮਕੀ ਦਿੱਤੀ ਵੀ ਜੇ ਮੇਰੇ ਖਿਲਾਫ ਬੋਲਿਆ ਤਾਂ ਇਹ ਵਾਇਰਲ ਕਰ ਦਾਂਗੇ।
<laughs> ਇਹ ਹੋ ਸਕਦਾ ਜੀ?
ਨਹੀਂ, ਚਲੋ ਅਸੀਂ ਤਾਂ ਦੇਖੋ ਪੱਖ ਲੈਣਾ ਹੀ ਤੁਹਾਡਾ, ਜਿਹੜੀ ਗੱਲ ਹੈ ਜੀ, ਹੋ ਸਕਦਾ ਕਿ ਨਹੀਂ ਹੋ ਸਕਦਾ, ਉਹ
ਮੈਨੂੰ ਤਾਂ ਇਸ ਚੀਜ਼ ਦਾ ਵੀ ਨਹੀਂ ਪਤਾ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ, thank you.